ਤੁਸੀਂ ਕਾਰ ਓਨਰ, ਮੰਨ ਲਓ ਮੈਂ ਕਾਰ ਦਾ ਓਨਰ ਆ, ਤੁਸੀਂ ਮੇਰੇ ਕੋਲ ਬੋਲਦੇ ਕਿ ਰਵੀ ਮੈਨੂੰ ਕਾਰ ਦੇ, ਮੈਂ ਟੈਸਟ ਡਰਾਈਵ ਕਰਨ ਜਾਣੀ ਆ।
ਜੀ ਜੀ।
ਤੁਸੀਂ ਕਾਰ ਚਲਾਈ ਬਹੁਤ ਰਫ, ਐਕਸੀਲੇਟਰ ਜ਼ਿਆਦਾ ਦੇ ਦਿੱਤਾ, ਹੈਂਡ ਬ੍ਰੇਕਰ ਨੱਪ ਕੇ ਨੱਪ ਕੇ ਇਹਤੇ ਡਰਿਫਟਾਂ ਮਰਾਈਆਂ, ਗੱਡੀ ਆ ਕੇ ਲਾਤੀ, ਮੈਨੂੰ ਚਾਬੀ ਫੜਾਤੀ ਤੇ ਤੁਸੀਂ ਮੈਨੂੰ ਦੱਸਿਆ ਨਹੀਂ ਕਿ ਰਵੀ ਮੈਂ ਕਿੱਦਾਂ ਗੱਡੀ ਚਲਾ ਗਿਆ।
ਜੀ ਜੀ,
ਮੈਂ ਉਹ ਵੀ ਵੇਖ ਸਕਦਾ ਤੁਹਾਡੀ ਕਿੱਦਾਂ ਤੁਸੀਂ ਗੱਡੀ ਚਲਾਈ ਆ।
ਉਹ ਵੀ ਦੇਖੀ ਜਾਂਦੀ ਹੈ।
ਉਹ ਵੀ ਕਿੱਦਾਂ ਵੇਖੂੰਗਾ? ਬਲੂ ਲਿੰਕ ਤੋਂ। ਮੇਰਾ ਬਲੂ ਲਿੰਕ ਮੇਰੇ ਫੋਨ ਵਿੱਚ ਚਾਰਟ ਖੁੱਲ ਜਾਣਾ ਸਾਰਾ।
ਅੱਛਾ।
ਉਹਨੇ ਮੈਨੂੰ ਦੱਸ ਦੇਣਾ ਵਾ ਕਿ ਇੰਨੇ ਐਂਗਲ ਤੋਂ ਮੈਂ ਡ੍ਰਿਫਟ ਮਾਰੀ, ਇੰਨੀ ਮੈਂ ਐਕਸੀਲੇਟਰ ਦਾ, ਇੰਨੀ ਮੈਂ ਗੱਡੀ ਰਫ ਚਲਾਈ। ਤੁਹਾਡੀ ਸਾਰੀ ਰਿਪੋਰਟ ਮੈਂ ਦੇਖ ਲਾਂਗਾ ਬਲੂ ਲਿੰਕ ਤੇ।
ਅੱਛਾ, ਸਾਰੀ ਰਿਪੋਰਟ ਬਈ ਫੋਨ ਦੇ ਵਿੱਚ ਆ ਜੂਗੀ ਬੰਦੇ ਨੇ ਕਿਵੇਂ ਜਿਹੜੀ ਆਪਾਂ ਬਈ ਲਾਸਟ ਰਾਈਡ ਤੇ ਬਈ ਗੱਡੀ ਆਪਾਂ ਦਿੱਤੀ ਹੈ ਕਿਸੇ ਬੰਦੇ ਨੂੰ ਹਨਾ, ਤੇ ਉਹ ਤੁਹਾਨੂੰ ਪਤਾ ਲੱਗ ਜੂਗਾ ਬਈ ਕਿੰਨੇ ਕਿਵੇਂ ਗੱਡੀ ਚਲਾਈ ਹੈ ਬੰਦੇ ਨੇ।
ਹਾਂਜੀ, ਕਿੰਨੇ ਇਹਨੇ ਗੱਡੀ ਚਲਾ ਕੇ ਕਿੱਦਾਂ ਇਹ ਮਤਲਬ ਕਿ ਇਹਨੂੰ ਗੱਡੀ ਗਾਂਹ ਦੇਣੀ ਹੈ ਜਾਂ ਨਹੀਂ ਦੇਣੀ।
ਇੱਕ ਮਿੰਟ, ਮੰਨ ਕੇ ਚੱਲੋ ਲਾਇਓ ਵਾਰੀ। ਹੁਣ ਆ ਜਿਵੇਂ ਜੇਬ 'ਚ ਆਪਣੇ ਜੇਬ 'ਚ ਪਾਲੀ ਕੀ ਹਨਾ ਇੱਥੋਂ।
ਲਓ ਜੀ। ਹਾਂ, ਹੁਣ ਤੁਸੀਂ ਇਹਨੂੰ ਪ੍ਰੈਸ ਕਰੋ,
ਵਾਹ ਜੀ ਵਾਹ, ਜਿਹਦੇ ਜਿਹਦੇ ਚਾਬੀ ਜੇਬ 'ਚ ਹੋਊਗੀ ਉਹ ਤਾਂ ਹੀ ਹੋਊਗਾ ਨਾ ਜੀ।
ਤੁਹਾਡਾ ਕਾਰ ਤੁਹਾਡੀ ਅਨਲੌਕ ਹੋਏਗਾ, ਉਹਦਾ ਹੀ ਹੋਏਗਾ।
ਵਾਹ ਜੀ ਵਾਹ। ਸਪੋਜ਼ ਕਰੋ ਸਾਹਮਣੇ ਆ ਆਪਾਂ ਆਹ ਰੋਡ ਤੇ ਮੰਨ ਕੇ ਚੱਲੋ ਆਹ ਗੱਡੀ ਲਈ ਜਾਂਦੇ ਆ ਰੋਡ ਤੇ, ਉਹ ਸਾਹਮਣੇ ਸਕੂਟਰੀ ਆ ਰਹੀ ਆ, ਜੇ ਇੱਕਦਮ ਤੁਹਾਡੀ ਗੱਡੀ ਸਕੂਟਰੀ ਦੇ ਰਾਹ 'ਚ ਆਉਂਦੀ ਆ ਤਾਂ ਉਹ ਇਹ ਆਪੇ ਬ੍ਰੇਕ ਲੈ ਲੂਗੀ।
ਹਾਂਜੀ, ਸਕੂਟਰੀ ਆ ਰਹੀ ਆ। ਹਾਂਜੀ, ਆਉਂਦੀ ਹੈ, ਆਪੇ ਬ੍ਰੇਕ ਲੈ ਲੂਗੀ।
ਵਾਹ ਯਾਰ, ਆਹ ਤਾਂ ਜਮਾ ਕਮਾਲ ਕਰਤੀ।
ਅਗਰ ਸਿੱਧੀ ਵੀ ਨਹੀਂ ਆਊਗੀ, ਅਗਰ ਉਹ ਮੈਂ ਸਿੱਧਾ ਜਾ ਰਿਹਾ ਵਾਂ ਔਰ ਉਹ ਇਧਰੋਂ ਆਹ ਰੋਡ ਤੋਂ ਹੀ ਦਿਖ ਰਿਹਾ, ਇਹ ਰੋਡ ਤੋਂ ਨਹੀਂ ਆਏਗਾ, ਤਾਂ ਵੀ ਗੱਡੀ ਬ੍ਰੇਕ ਮਾਰ ਦੂਗੀ ਇਹ, ਤਾਂ ਵੀ ਉਹਨੂੰ ਸੈਂਸ ਕਰ ਲੂਗੀ ਗੱਡੀ ਜਿਹੜੀ ਹੈਗੀ ਆ ਬਲਾਈਂਡ ਸਪੋਟ ਜਿਹਨੂੰ ਬੋਲਦੇ ਆ, ਇਧਰੋਂ ਵੀ ਗੱਡੀ ਆ ਰਹੀ ਆ, ਤਾਂ ਵੀ ਰੋਕ।
ਹੂੰ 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 ਤਾਂ ਵੀ ਬ੍ਰੇਕ ਲੈ ਲਓ
ਹੁਣ ਮੈਂ ਥੋੜੀ ਕਾਰ ਬੈਕ ਲੈ ਕੇ ਆਵਾਂਗਾ ਆਪਣੀ,
ਜੀ।
ਇਹ 'ਚ ਮੇਰੀ ਕਾਰ ਮੈਨੂੰ ਬੈਕ ਆਉਂਦੀ ਦਿਖਾਈ। ਆਹ ਦੇਖੋ, ਐ ਬਿਲਕੁਲ ਐ ਭਾਜੀ ਨਾ ਪੂਰੇ ਐ ਲਗਜ਼ਰੀ, ਬਿਲਕੁਲ ਐ ਲਗਜ਼ਰੀ ਫੀਲ ਹੈ।
ਯਾਰ ਆਹ ਚੀਜ਼ ਬਾਈ ਬਿਲਕੁਲ ਕਮਾਲ ਕੀਤੀ ਪਈ ਹੈ ਯਾਰ ਜਮਾ।
ਜਿਹੜੀ ਸਭ ਤੋਂ ਪਹਿਲਾਂ ਤੁਹਾਡੀ ਜਿਹੜੀ ਡਰਾਈਵਰ ਸੀਟ ਆਉਂਦੀ ਆ, ਉਹ ਆਉਂਦੀ ਆ ਇਲੈਕਟ੍ਰੀਕਲੀ ਐਡਜਸਟ 8 ਵੇ।
ਅੱਛਾ ਜੀ। ਹੂੰ ਅੱਛਾ,
ਹੁਣ 8 ਵੇ ਕੀ ਹੁੰਦੇ ਆ? ਸਭ ਤੋਂ ਪਹਿਲਾਂ ਇਹ ਹੋ ਗਿਆ ਫਸਟ ਵੇ, ਇਹ ਸੈਕਿੰਡ ਵੇ, ਇਹ ਹੋ ਗਿਆ ਫੋਰਥ ਵੇ, ਇਹ ਹੈਗਾ ਇਹ ਫੋਰਥ ਵੇ ਹੋ ਗਿਆ, 6 ਵੇ ਤੁਹਾਡਾ, 5 ਵੇ ਹੋ ਗਿਆ ਤੁਹਾਡਾ ਇਹ ਜੋ ਮੇਰੇ ਲੈਗ ਵਾਲੇ ਹੁੰਦੇ ਆ, ਇਹ 5 6, ਇਹ ਤੁਹਾਡਾ ਹੋ ਗਿਆ 7, ਇਹ ਹੋ ਗਿਆ ਤੁਹਾਡਾ 8।
ਵਾਹ ਜੀ ਵਾਹ। ਓਏ ਹੋਏ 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 ਹੋਏ। ਅੱਛਾ ਜੀ। ਅੱਛਾ, ਜੇ ਆ ਇਕੱਲੇ ਚੱਕਣੇ ਆ। ਆਏ ਹਾਏ, ਵਾਹ।
ਇਹ 8 ਵੇ ਇਲੈਕਟ੍ਰੀਕਲੀ ਐਡਜਸਟੇਬਲ ਹੈ।
ਇਹਦਾ BMW ਨੂੰ ਮਾਤ ਪਾਉਂਦੀ ਹੈ ਬਾਈ ਜਮਾਂ ਹਨਾ।
ਤਾਂ ਟੌਪ ਮਾਡਲ ਹੈ ਨਾ, ਇਹਦੇ ਵਿੱਚ ਉਹ ਵਾਲੀ ਹੈਂਡ ਬ੍ਰੇਕ ਪਹਿਲੇ ਨਹੀਂ ਆਉਂਦੀ ਹੈਗੀ, ਇਹਦੇ ਵਿੱਚ ਬਟਨ ਆਉਂਦਾ ਆ, ਬਟਨ ਦੇ ਨਾਲ ਹੈਂਡ ਬ੍ਰੇਕ ਲੱਗਦੀ ਆ।
ਅੱਛਾ, ਵਾਹ ਜੀ ਵਾਹ। ਆਹ ਬਟਨ ਦੇ ਨਾਲ ਹੈਂਡ ਬ੍ਰੇਕ ਲੱਗ ਗਈ, ਆਹ ਹੋ ਗਈ ਓਕੇ।
ਹਾਂਜੀ, ਇਹ ਤਾਂ ਆਹ ਦੇਖੋ ਸਰ, 360 ਕੈਮਰਾ ਹੈ।
ਹੈ ਜੀ। ਹੂੰ
ਜਿੱਧਰ ਨੂੰ ਮੈਂ ਇੰਡੀਕੇਟਰ ਕਰਾਂਗਾ ਉੱਧਰ ਨੂੰ ਉਹ ਵੇਖੋ ਖੁੱਲ ਜਾਏਗਾ ਕੈਮਰਾ। ਮੈਨੂੰ ਤਾਂ ਇੰਡੀਕੇਟਰ ਤੇ ਬਾਹਰ ਦੇ ਜਿਹੜੇ ਇੰਡੀਕੇਟਰ ਜਿਹੜੇ ਲੱਗੇ, ਜਿਹੜੇ ਬਾਹਰ ਦੇ ਮੇਰੇ ORVM ਲੱਗੇ ਆ,
ਉਹ ਬਾਈ ਦਿਖਾ ਜ਼ੂਮ ਕਰਕੇ ਉੱਥੇ, ਉਹ ਦੇਖੋ
ਆਹ ਵੇਖੋ, ਬਾਹਰ ਦੇ ORVM 'ਚ ਵੇਖਣ ਦੀ ਲੋੜ ਨਹੀਂ ਹੈ। ਜਿੱਧਰ ਨੂੰ ਮੈਂ ਅਗਰ ਲੈਫਟ ਨੂੰ ਟਰਨ ਕਰਨਾ ਹੈ ਤਾਂ ਲੈਫਟ ਨੂੰ ਇੰਡੀਕੇਟਰ ਦੇਵਾਂਗਾ ਤਾਂ ਮੇਰਾ ਲੈਫਟ ਵੱਲ ਨੂੰ ਉਹ ਓਪਨ ਹੋ ਜਾਏਗਾ।
ਓਪਨ ਆਪੇ ਹੀ ਹੋ ਜਾਊਗਾ।
ਹਾਂਜੀ
ਜਿੱਧਰ ਨੂੰ ਇੰਡੀਕੇਟਰ ਦੇਣਾ ਯਾਰ ਉਧਰ ਨੂੰ ਤੁਹਾਨੂੰ ਆਪੇ ਇਹਦੇ ਵਿੱਚ ਹੀ ਦਿਸਣ ਲੱਗ ਜਾਊਗਾ, ਤੁਹਾਡਾ ਧਿਆਨ ਨਹੀਂ ਭਟਕੂਗਾ ਵੀ ਤੁਹਾਨੂੰ ਇੱਧਰ ਝਾਕਣਾ ਪਊ ਉੱਧਰ ਝਾਕਣਾ ਪਊ, ਉਹ ਤਾਂ ਜੱਬ ਹੀ ਮੁਕਾਤਾ ਜਮਾਨਾ। ਜੇ ਬਾਈ ਡਰਾਈਵਰ ਬੰਦੇ ਨੂੰ ਹੀਟ ਚਾਹੀਦੀ ਆ ਤਾਂ ਉਹ ਹੀਟ ਲੈ ਸਕਦਾ ਠੰਡ ਦੇ ਵਿੱਚ।
ਜੀ,
ਜੇ ਇੱਧਰਲੇ ਪਾਸੇ ਕਨੈਕਟਰ ਸਾਈਡ ਬੈਠਾ ਬੰਦਾ ਉਹਨੂੰ ਠੰਡ ਗਰਮੀ ਲੱਗਦੀ ਆ ਤਾਂ ਉਹ ਬਾਈ ਆਪਦਾ ਏਸੀ ਵੀ ਛੱਡ ਸਕਦਾ, ਦੋਨਾਂ ਨੂੰ ਪ੍ਰੋਬਲਮ ਨਹੀਂ ਆਊਗੀ।
ਹੀਟਰ ਵੀ ਜਾ ਦੋਵਾਂ ਨੂੰ।
ਇੱਧਰ ਤੁਸੀਂ ਆਪਦਾ ਟੈਂਪਰੇਚਰ ਲਓਗੇ, ਤੁਸੀਂ ਇਹ ਆਪਦਾ ਟੈਂਪਰੇਚਰ ਲੈਣਗੇ ਨਾ ਜੀ।
ਹਾਂਜੀ ਹਾਂਜੀ, ਪੈਰਾਮੀਟਰੀ ਗ੍ਰਿਲ ਹੈਗੀ ਆ, ਜੋ ਕਿ ਸਾਨੂੰ ਬੋਲੀਏ ਤੇ ਗਰਮੀ ਵਿੱਚ ਜਿੱਦਾਂ ਨਾ ਰੇਡੀਏਟਰ ਗਰਮ ਹੋ ਜਾਂਦਾ ਵਾ, ਤੇ ਉਹਦੇ ਨਾਲ ਇਹ ਕਿ ਜਿਹੜੀ ਹਵਾ ਦੇ ਨਾਲ ਰੇਡੀਏਟਰ ਠੰਡਾ ਰਹਿੰਦਾ ਆ।
ਨਹੀਂ ਲਾਤੀ। ਠੀਕ ਹੈ ਜੀ। ਹਾਂਜੀ। ਅੱਛਾ, ਇਹਦੇ ਵਿੱਚ ਵੀ ਫੀਚਰ ਪਾਤਾ, ਆਹ ਚੀਜ਼ ਦੇ ਵਿੱਚ ਵੀ ਮਿੱਤਰੋ ਫੀਚਰ ਹੈ, ਇਹਦੇ ਨਾਲ ਠੰਡਾ ਰਹਿੰਦਾ ਹਨਾ।
ਹਾਂ ਹਾਂ,
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? ਮਿੱਤਰੋ, Huandai ਨੇ ਗੱਡੀ ਲਾਂਚ ਕੀਤੀ ਹੈ, ਇੱਕ ਹਫਤਾ ਹੋਇਆ ਅਜੇ ਨਵੀਂ creta launch ਕੀਤੀ, ਤੁਸੀਂ ਦੇਖੀ ਹੋਊਗੀ ਨਾ, ਤੇ ਸ਼ਾਹਰੁਖ ਖਾਨ ਨੇ ਇਹਦੀ ਐਡ ਕੀਤੀ ਆ। ਆਹ ਦੇਖੋ, ਆਹ ਗੱਡੀ ਖੜੀ ਹੈ ਜੀ ਤੇ ਬਟਾਲੇ ਖੜੇ ਆ ਅਸੀਂ ਨੋਵਲਟੀ Huandai ਵਾਲਿਆਂ ਦੇ, ਤੇ ਮੇਰੇ ਨਾਲ ਰਵੀ ਜੀ ਹੋਣਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਸਰ।
ਤੇ ਵੀਰੇ, ਕਿੰਨਾ ਟਾਈਮ ਹੋ ਗਿਆ ਜੀ ਇਹਨੂੰ ਲਾਂਚ ਹੋਈ ਨੂੰ ਕਾਰ ਨੂੰ?
ਸਰ, ਇਹ ਗੱਡੀ ਜਿਹੜੀ ਹੈਗੀ ਆ, ਇਸੇ ਹਫਤੇ 16 ਤਰੀਕ ਨੂੰ ਲਾਂਚ ਹੋਈ ਸੀਗੀ।
ਜੀ ਵੀਰੇ।
2024 ਮਾਡਲ ਹੈ creta ਦਾ, ਨਿਊ ਫੇਸਲਿਫਟ ਮਾਡਲ ਹੈਗਾ ਆ।
ਜੀ ਵੀਰੇ, ਤੇ ਇਹਦੇ ਵਿੱਚ ਫਿਰ ਫੀਚਰ ਕਰਤੇ ਪੂਰੇ ਕੀ Huandai ਨੇ ਜਿਹੜੇ?
ਹਾਂਜੀ ਸਰ, ਇਹਦੇ ਵਿੱਚ ਯਾਰ ਕਿ ਜਿਹੜੇ ਫੀਚਰ ਹੈਗੇ ਆ ਨਾ, ਮਤਲਬ ਕਾਫੀ ਐਡੀਸ਼ਨਲ ਕੀਤੇ ਆ, ਨਾਲੇ ਨਿਊ ਫੀਚਰ ਡਿਜ਼ਾਈਨ ਕੀਤੇ ਆ।
ਹਾਂਜੀ,
ਜਿਵੇਂ ਤੁਸੀਂ ਵੇਖ ਸਕਦੇ ਹੋ, ਨਿਊ ਲੁੱਕ ਕੀਤੀ ਆ।
ਜੀ। ਆਹ ਲੁੱਕ ਬਹੁਤ ਸੋਹਣੀ ਹੈ ਜੀ। ਆਹ ਲਾਈਟਾਂ ਤੋਂ ਤੁਸੀਂ ਦੇਖੋ ਨਾ ਇੱਕ ਵਾਰੀ, ਜਿਹੜੀ ਲਾਈਟਾਂ ਦੀ ਲੁੱਕ ਹੈ ਇਹ ਵੀਰੇ ਅਲੱਗ ਜਿਹੀ ਪਾਈ ਹੈ ਹਨਾ ਜਿਹੜੀ।
ਹਾਂ, ਇਹਦੇ ਨਾਲ ਇੱਕ ਜਿਹੜੀ ਕਨੈਕਟਿੰਗ ਲਾਈਟ ਆਉਂਦੀ ਆ, LED connecting light ਆ।
ਠੀਕ ਹੈ ਜੀ, ਠੀਕ ਹੈ ਜੀ।
ਜੀ।
ਇਧਰਲੇ ਪਾਸੇ ਵੀ ਆਹ ਦੇਖ ਸਕਦੇ ਹੋ ਤੁਸੀਂ ਨਾ, ਗ੍ਰਿਲ ਬਹੁਤ ਸੋਹਣੀ ਲਾਤੀ।
ਇਹ ਹੈਗੀ ਆ ਪੈਰਾਮੀਟਰੀ ਗ੍ਰਿਲ ਹੈਗੀ ਆ, ਜੋ ਕਿ ਸਾਨੂੰ ਬੋਲੀਏ ਤੇ ਗਰਮੀ ਵਿੱਚ ਜਿੱਦਾਂ ਨਾ ਰੇਡੀਏਟਰ ਗਰਮ ਹੋ ਜਾਂਦਾ ਵਾ, ਤੇ ਉਹਦੇ ਨਾਲ ਇਹ ਕਿ ਜਿਹੜੀ ਹਵਾ ਦੇ ਨਾਲ ਰੇਡੀਏਟਰ ਠੰਡਾ ਰਹਿੰਦਾ ਆ।
ਠੀਕ ਹੈ ਜੀ। ਹਾਂਜੀ। ਅੱਛਾ, ਇਹਦੇ ਵਿੱਚ ਵੀ ਫੀਚਰ ਪਾਤਾ ਆਹ ਚੀਜ਼ ਦੇ ਵਿੱਚ ਵੀ ਮਿੱਤਰੋ ਫੀਚਰ ਹੈ, ਇਹਦੇ ਨਾਲ ਠੰਡਾ ਰਹਿੰਦਾ ਹਨਾ।
ਹਾਂ ਹਾਂ, ਔਰ ਪਲੱਸ ਇਹਦੇ ਵਿੱਚ ਇੱਕ ਫਰੰਟ ਪਾਰਕਿੰਗ ਕੈਮਰਾ ਵੀ ਆ ਜਾਂਦਾ, ਨਾਲੇ ਫਰੰਟ ਪਾਰਕਿੰਗ ਸੈਂਸਰ ਵੀ ਹੈ।
ਠੀਕ ਆ। ਆਹ ਮਿੱਤਰੋ ਫਰੰਟ ਕੈਮਰਾ ਲਾਤਾ। ਇਹ ਆਪਾਂ ਤਾਂ ਹੁਣ ਜਿਵੇਂ ਆਮ ਗੱਡੀਆਂ 'ਚ ਤਾਂ ਆਪਾਂ ਬਾਹਰੋਂ ਲਵਾਉਣੇ ਆ, ਪਰ ਇਹਨਾਂ ਨੇ ਏਜੰਸੀ ਦੇ ਵਿੱਚੋਂ ਹੀ ਲਾ ਕੇ ਭੇਜਤਾ ਨਾ ਜੀ।
ਹਾਂਜੀ,
ਜੀ, ਤੇ ਬਹੁਤ ਸੋਹਣੀ ਕਾਰ ਆ ਮਿੱਤਰੋ, ਲੁੱਕ ਬਹੁਤ ਘੈਂਟ ਲੱਗਦੀ ਆ, ਪੂਰੀ ਲਗਜ਼ਰੀ ਕਾਰ ਹੀ ਕਰਤੀ ਨਾ ਜੀ ਇਸ ਵਾਰ।
ਮੈਂ ਕਿਹਾ
ਬਾਕੀ ਕਾਰ ਦੀ ਬਾਈ ਲੁੱਕ ਤਾਂ ਇਹਨਾਂ ਨੇ ਯਾਰ ਐਰਕੀ ਕਮਾਲ ਵਾਲੀ ਕਰਤੀ ਹੈ ਜਮਾ ਨਾ, ਤੇ ਇਹੋ ਜੀ ਲੁੱਕ।
ਉਹ ਹੈਂਡ ਬ੍ਰੇਕ ਲੱਗੀ ਤਾਂ ਨਹੀਂ ਹੋ ਰਹੀ।
ਜੀ ਜੀ ਜੀ, ਆਜੋ, ਕੋਈ ਗੱਲ ਨਹੀਂ। ਤੇ ਆਜੋ, ਇਹਦੇ ਅੰਦਰਲੇ ਫੀਚਰ ਦੱਸੋਗੇ ਵੀ ਸਾਨੂੰ ਕੀ ਕੀ ਇਹਦੇ ਵਿੱਚ ਫੀਚਰ?
ਲਓ ਜੀ, ਆਓ ਤੁਹਾਨੂੰ ਅੰਦਰ ਫੀਚਰ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਇਹਦੀ ਨਾ ਆਊਟਰ ਲੁੱਕ ਦੱਸਦਾ ਆ।
ਜੀ।
ਇਹਦੇ ਵਿੱਚ ਤੁਸੀਂ ਵੇਖੋ ਕਿ ਨਿਊ ਏਜ ਡਿਜ਼ਾਈਨ ਦੇ ਵਿੱਚ ਨਾ ਅਲੋਏ ਵੀਲ ਦੇਖੋ 17 ਇੰਚ ਤੇ ਨਿਊ ਡਾਇਮੰਡ ਕੱਟ ਅਲੋਏ ਵੀਲਸ ਆ ਗਏ ਆ।
ਇਹ ਟੌਪ ਮਾਡਲ ਦੇ ਵਿੱਚ ਆਉਂਦੇ ਜੀ?
ਇਹ ਟੌਪ ਮਾਡਲ ਦੇ ਵਿੱਚ ਆਉਂਦੇ ਆ, ਨਿਊ ਡਾਇਮੰਡ ਕੱਟ ਅਲੋਏ ਵੀਲ ਆਉਂਦੇ ਆ।
ਜੀ
ਚਾਰੇ ਇਹਨੂੰ ਡਿਸਕ ਬ੍ਰੇਕਾਂ ਹੁੰਦੀਆਂ ਵਾ।
ਜੀ।
ਠੀਕ ਹੈ ਜੀ, ਪਲੱਸ ਤੁਹਾਡੀ ਕੀ ਲੈਸ ਐਂਟਰੀ ਆ, ਕ੍ਰੋਮ ਡੋਰ ਹੈਂਡਲ ਆਉਂਦੇ ਆ, ਕੀਲੈਸ ਐਂਟਰੀ ਆ।
ਜੀ।
ਹੁਣ ਤੁਸੀਂ ਇਥੋਂ ਹਾਂ, ਇਹ ਹੈਗੀ ਸਰ ਸੈਂਸਰ ਹੈਗਾ।
ਆ ਆ ਆ ਆ ਕੀ ਲੱਗਦੇ ਸੈਂਸਰ ਹੈ ਵਗੈਰਾ?
ਤੁਸੀਂ ਤੁਹਾਡੇ ਕੋਲ ਕੀ ਹੈਗੀ ਆ, ਤੁਹਾਡੇ ਜੇਬ ਵਿੱਚ ਹੈਗੀ ਆ, ਸਿੰਪਲ ਤੁਸੀਂ ਲੋਗੇ ਨੇੜੇ ਕਲੋਜ਼ ਆਣਾ ਕਰਦੇ, ਇੱਥੋਂ ਪ੍ਰੈਸ ਕਰਨਾ ਆ, ਤੁਹਾਡੀ ਜਿਹੜੀ ਕਾਰ ਅਨਲੌਕ ਹੋ ਜਾਏਗੀ ਆਟੋਮੈਟਿਕ।
ਜੀ। ਅੱਛਾ, ਇੱਕ ਮਿੰਟ, ਮੰਨ ਕੇ ਚਲੋ ਆਹ ਲਾਇਓ ਵਾਰੀ।
ਲਓ,
ਹੁਣ ਆ ਜਿਵੇਂ ਜੇਬ 'ਚ ਆਪਣੇ ਜੇਬ 'ਚ ਪਾ ਲਈ ਕੀ ਹੈ ਨਾ ਇੱਥੋਂ।
ਹਾਂ, ਹੁਣ ਤੁਸੀਂ ਇਹਨੂੰ ਪ੍ਰੈਸ ਕਰੋ,
ਵਾਹ ਜੀ ਵਾਹ, ਜਿਹਦੇ ਜਿਹਦੇ ਚਾਬੀ ਜੇਬ 'ਚ ਹੋਊਗੀ ਉਹ ਤਾਂ ਹੀ ਹੋਊਗਾ ਨਾ ਜੀ।
ਤੁਹਾਡੀ ਕਾਰ ਤੁਹਾਡੀ ਅਨਲੌਕ ਹੋਏਗੀ, ਉਹਦਾ ਹੀ ਹੋਏਗਾ।
ਵਾਹ ਜੀ ਵਾਹ, ਆ ਤਾਂ ਜੇ ਜਮਾ ਕਮਾਲ ਕਰਤੀ ਜੀ।
ਇਹਦੀ ਵੀ ਇੱਕ ਰੇਂਜ ਆ, ਇਹਦੀ ਵੀ ਇੱਕ ਰੇਂਜ ਆ।
ਹਾਂਜੀ
ਜੇ ਆਪਾਂ ਤੁਸੀਂ ਜ਼ਿਆਦਾ ਕਲੋਜ਼ ਹੈਗੇ ਫੇਰ ਹੀ ਆ, ਜੇ ਮੈਂ ਇੱਥੇ ਹੋਵਾਂਗਾ ਤਾਂ ਵੀ ਨਹੀਂ ਖੁੱਲਣੀ ਹੈਗੀ।
ਜੀ, ਤਾਂ ਵੀ ਨਹੀਂ ਹੁੰਦਾ।
ਇਹ ਤੁਹਾਡੀ ਸੇਫਟੀ ਹੈ ਕਿ ਤੁਹਾਡੇ।
ਹੁਣ ਆਪਾਂ ਇਹਦੇ ਪਿਛਲੇ ਪਾਸੇ ਦਿਖਾਈਏ ਵੀ ਲੁੱਕ ਪਿਛਲੇ ਪਾਸੇ ਇਹਦੀ ਆ ਤਾਂ ਜਮਾ ਹੀ ਚੇਂਜ ਕਰਤੀ ਬਾਈ ਲੁੱਕ ਨਾ।
ਹਾਂ, ਲਓ ਆਓ ਤੁਹਾਨੂੰ ਪਿਛਲੇ ਪਾਸੇ ਲੁੱਕ ਦਿਖਾ ਦਿੰਦੇ ਆ ਕਾਰ ਦੀ। ਆਹੋ,
ਪਿੱਛੇ ਪਾਸੇ ਤਾਂ ਬਾਈ ਲੁੱਕ ਜਮਾ ਹੀ ਚੇਂਜ ਕਰਤੀ, ਨੇੜੇ ਹੋ ਕੇ ਦਿਖਾ
ਪਿਛਲੇ ਪਾਸੇ ਤੇ ਭਾਈ ਪੂਰੀ ਐ ਪੋਰਸ਼ੀ ਲੁੱਕ ਦਿੱਤੀ ਐ ਇਹਨੂੰ ਗੱਡੀ ਨੂੰ, ਬਹੁਤ ਸੋਹਣੀ।
ਜੀ। ਇਧਰਲੇ ਪਾਸੇ ਬਾਈ ਲੁੱਕ ਦਿਖਾਈ ਨੇੜੇ ਹੋ ਕੇ। ਆ ਜਿਹੜੀ ਪਿਛਲੇ ਪਾਸੇ ਦੀ ਲੁੱਕ ਆ ਬਾਈ, ਇਹਦਾ ਜਮਾ ਕਮਾਲ ਕਰਤੀ ਗੱਡੀ ਦੀ ਜੀ ਬਾਈ।
ਜਿੱਦਾਂ
ਪੁਰਾਣੀ ਖੜਾ ਹੀ।
ਇਹ ਭਾਜੀ ਪੂਰੀ ਜਿਹੜੀ ਐਡਜੋਇਨਿੰਗ ਲਾਈਟ ਪੂਰੀ ਕਨੈਕਟਿੰਗ ਹੈ।
ਅੱਛਾ,
ਇਹ ਤੁਸੀਂ ਵੇਖੋਗੇ ਨਾ ਰਾਤ ਨੂੰ ਜਦੋਂ ਇਹ ਜਗਦੀ ਹੈ ਨਾ ਰਾਤ ਨੂੰ, ਬਹੁਤ ਪਿਆਰੀ ਲੱਗਦੀ ਹੈ।
ਇਹ ਬ੍ਰੇਕ ਲਾਈਟ ਤੋਂ ਜਗਦੀ ਕਿ ਪਰਮਾਨੈਂਟ ਆ?
ਬ੍ਰੇਕ ਲੈ ਕੇ ਜਗਦੀ ਲੱਗਦੀ ਹੈ। ਅਗਰ ਆਪਾਂ ਹੈਡਲਾਈਟ ਜਿਹੜੇ ਸਾਰੇ ਫੁੱਲ ਕਰ ਦਿੰਦੇ ਆ ਨਾ, ਇਹ ਸਾਰੀ ਲਾਈਟ ਕਨੈਕਟਿੰਗ ਹੈ, ਸਾਰੀ ਜਗਦੀ ਆ, ਬਹੁਤ ਪਿਆਰੀ ਲੱਗਦੀ।
ਜੀ ਜੀ। ਤੇ ਇਹਦੇ ਵਿੱਚ ਕੈਮਰਾ ਤਾਂ ਪਿੱਛੇ ਆਉਂਦਾ ਹੀ ਆਉਂਦਾ ਹਨਾ ਜੀ।
ਹਾਂ, ਬੈਕ ਪਾਰਕਿੰਗ ਕੈਮਰਾ ਹੈ ਤੇ ਬੈਕ ਪਾਰਕਿੰਗ ਸੈਂਸਰ ਹੈ।
ਵਾਹ ਜੀ ਵਾਹ, ਠੀਕ ਹੈ, ਇਹਦੇ ਵਿੱਚ ਸੈਂਸਰ ਵੀ ਹੈਗੇ ਆ।
ਹਾਂਜੀ, ਹਾਂ,
ਤੇ ਆ ਜਾਓ ਉਧਰਲੇ ਪਾਸੇ ਬੈਠੋ, ਅੰਦਰੋਂ ਸਾਨੂੰ ਦੱਸਿਓ ਨਾ ਕੀ ਕੀ ਇਹਦੇ ਵਿੱਚ ਜਿਹੜੇ ਫੀਚਰ ਆ ਜਿਹੜੇ ਨਿਊ ਆਉਂਦੇ ਆ।
ਚਲੋ ਆਓ ਆਓ।
ਆ ਜਾਓ ਮਿੱਤਰੋ, ਤੇ ਬਾਕੀ ਤੁਹਾਨੂੰ ਦਿਖਾਉਣੇ ਆ ਇੱਧਰਲੇ ਪਾਸੇ।
ਆ ਸਰ, ਇਹਦੇ ਵਿੱਚ ਹੈ ਕਿ ਜਿਹੜੀ ਸਭ ਤੋਂ ਪਹਿਲਾਂ ਤੁਹਾਡੀ ਜਿਹੜੀ ਡਰਾਈਵਰ ਸੀਟ ਆਉਂਦੀ ਆ, ਉਹ ਆਉਂਦੀ ਆ ਇਲੈਕਟ੍ਰੀਕਲੀ ਐਡਜਸਟ 8 ਵੇ।
ਤੇ ਅੱਛਾ ਜੀ,
ਹੁਣ 8 ਵੇ ਕੀ ਹੁੰਦੇ ਆ?
ਅੱਛਾ,
ਸਭ ਤੋਂ ਪਹਿਲਾਂ ਇਹ ਹੋ ਗਿਆ ਫਸਟ ਵੇ, ਇਹ ਸੈਕਿੰਡ ਵੇ, ਇਹ ਹੋ ਗਿਆ ਫੋਰਥ ਵੇ, ਇਹ ਹੈਗਾ ਇਹ ਫੋਰਥ ਵੇ ਹੋ ਗਿਆ, 6 ਵੇ ਤੁਹਾਡਾ, 5 ਵੇ ਹੋ ਗਿਆ ਤੁਹਾਡਾ ਇਹ ਜੋ ਮੇਰੇ ਲੈਗ ਵਾਲੇ ਹੁੰਦੇ ਆ।
ਵਾਹ ਜੀ ਵਾਹ, ਓਏ ਹੋਏ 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 ਹੋਏ। ਅੱਛਾ ਜੀ, ਅੱਛਾ ਜੇ ਆ ਇਕੱਲੇ ਚੱਕਣੇ ਆ।
ਇਹ 5 6, ਇਹ ਤੁਹਾਡਾ ਹੋ ਗਿਆ 7, ਇਹ ਹੋ ਗਿਆ ਤੁਹਾਡਾ 8।
ਆਏ ਹਾਏ, ਵਾਹ,
ਇਹ 8 ਵੇ ਇਲੈਕਟ੍ਰੀਕਲੀ ਐਡਜਸਟੇਬਲ ਹੈ।
ਇਹ ਤਾਂ BMW ਨੂੰ ਮਾਤ ਪਾਉਂਦੀ ਹੈ ਬਾਈ ਜਮਾਂ ਹਨਾ, ਬਾਲੇ ਘੈਂਟ ਫੀਚਰ ਬਾਤੇ ਬਾਈ।
ਤੇ ਇਹ
ਮਗਰਲੇ ਪਾਸੇ ਬੈਠ, ਤੁਹਾਨੂੰ ਹੋਰ ਫੀਚਰ ਦਿਖਾਉਣੇ ਆ ਇਹਦੇ ਵਿੱਚ।
ਆਓ,
ਇੱਕ ਇਹਦੇ ਵਿੱਚ ਹੋਰ ਜਿਹੜੇ ਨਵੇਂ ਨਵੇਂ ਫੀਚਰ ਆ ਜਾਂ ਹੋਰ ਜਿਹੜੇ ਪੁਰਾਣੀ Hyundai Creta ਨਾਲੋਂ ਵੱਖਰੇ ਆ, ਉਹ ਕਿਹੜੇ ਕਿਹੜੇ ਆ
ਪਹਿਲੀ ਗੱਲ ਤਾਂ ਸਰ ਇਹ ਹੈ ਕਿ ਸਭ ਤੋਂ ਪਹਿਲਾਂ ਨਾ ਤੁਸੀਂ ਵੇਖੋਗੇ ਨਾ, ਜੋ ਕਿ ਮੈਨੂੰ ਖੁਦ ਆਪ ਨੂੰ ਬੜਾ ਪਿਆਰਾ ਲੱਗਦਾ, ਸਭ ਤੋਂ ਪਹਿਲਾਂ ਤਾਂ ਡੈਸ਼ਬੋਰਡ ਪਲੱਸ ਇੰਟੀਰੀਅਰ,
ਜੀ? ਡੈਸ਼ਬੋਰਡ ਤਾਂ ਬਾਈ ਜਮਾ ਕਮਾਲ ਆ।
ਪਲੱਸ ਹੁਣ ਦੇਖੋ ਸਰ, ਕਲਸਟਰ ਦੇਖੋ ਤੁਸੀਂ, ਆਹ ਦੇਖੋ, ਆਹ ਦੇਖੋ, ਆਹ ਦੇਖੋ ਕਲਸਟਰ ਤੁਹਾਨੂੰ ਦਿਖਾਉਂਦਾ ਆ ਮੈਂ।
ਹਾਂ, ਉਧਰਲੇ ਪਾਸੇ ਬਾਈ ਦਿਖਾ। ਆਏ ਹਾਏ ਹਾਏ, ਵਾਹ ਵਾਹ ਵਾਹ,
ਕਲਸਟਰ ਆਉਂਦੇ ਆ ਜਿੱਦਾਂ ਹੁਣ ਇਹਦੇ ਵਿੱਚ ਨਾ 360 ਕੈਮਰਾ ਆ। ਹੁਣ ਮੈਂ ਇਹਨੂੰ ਨਾ ਜਿੱਦਾਂ ਹੁਣ ਇਹ ਪੈਟਰੋਲ ਗੱਡੀ ਆ, ਸਾਇਲੈਂਟ ਕਰ ਰਿਹਾ, ਵੇਖੋ ਆਵਾਜ਼ ਨਹੀਂ ਆਉਂਦੀ।
360 ਕੈਮਰਾ। ਜੀ ਜੀ ਜੀ, ਬਿਲਕੁਲ ਬਿਲਕੁਲ ਆਵਾਜ਼ ਨਹੀਂ
ਆਹ ਵੇਖੋ, ਆਵਾਜ਼ ਨਹੀਂ ਆਉਂਦੀ, ਤੁਹਾਨੂੰ ਪਤਾ ਨਹੀਂ ਲੱਗਣਾ ਕਿ ਗੱਡੀ ਸਟਾਰਟ ਹੈ ਇਸ ਵੇਲੇ।
ਬਾਈ, ਬੰਦ ਖੜੀ ਤੇ ਸਟਾਰਟ ਖੜੀ ਇੱਕ ਬਰਾਬਰ ਹੈ ਜਮਾ, ਹਨਾ ਜੀ?
ਬੋਲਾਂਗੇ ਬਿਲਕੁਲ, ਉਹ ਤਾਂ ਸਟੀਅਰਿੰਗ ਆ ਬਿਲਕੁਲ ਆ, ਉਂਗਲ ਨਾਲ ਹੀ ਘੁੰਮਦਾ ਆ।
ਜੀ, ਓਏ ਹੋਏ ਹੋਏ, ਐਰਕੀ Hyundai ਨੇ ਬਹੁਤ ਜ਼ਿਆਦਾ ਵੱਡੀਆਂ ਚੇਂਜਸ ਕਰਤੀਆਂ ਨਾ ਜੀ।
ਆਹ ਦੇਖੋ ਸਰ, 360 ਕੈਮਰਾ ਹੈ, ਜਿੱਧਰ ਨੂੰ ਮੈਂ ਇੰਡੀਕੇਟਰ ਕਰਾਂਗਾ ਉਧਰ ਨੂੰ ਉਹ ਵੇਖੋ ਖੁੱਲ ਜਾਏਗਾ ਕੈਮਰਾ। ਮੈਨੂੰ ਤਾਂ ਇੰਡੀਕੇਟਰ ਤੇ ਬਾਹਰ ਦੇ ਜਿਹੜੇ ਇੰਡੀਕੇਟਰ ਜਿਹੜੇ ਲੱਗੇ, ਜਿਹੜੇ ਬਾਹਰ ਦੇ ਮੇਰੇ ORVM ਲੱਗੇ ਆ,
ਉਹ ਬਾਈ ਦਿਖਾ ਜ਼ੂਮ ਕਰਕੇ ਉੱਥੇ, ਉਹ ਦੇਖੋ
ਆਹ ਵੇਖੋ, ਬਾਹਰ ਦੇ ORVM 'ਚ ਵੇਖਣ ਦੀ ਲੋੜ ਨਹੀਂ ਆ। ਜਿੱਧਰ ਨੂੰ ਮੈਂ ਅਗਰ ਲੈਫਟ ਨੂੰ ਟਰਨ ਕਰਨਾ ਹੈ ਤਾਂ ਲੈਫਟ ਨੂੰ ਇੰਡੀਕੇਟਰ ਦੇਵਾਂਗਾ ਤਾਂ ਮੇਰਾ ਲੈਫਟ ਵੱਲ ਨੂੰ ਉਹ ਓਪਨ ਹੋ ਜਾਏਗਾ।
ਓਪਨ ਆਪੇ ਹੀ ਹੋ ਜਾਊਗਾ।
ਹਾਂਜੀ,
ਜਿੱਧਰ ਨੂੰ ਇੰਡੀਕੇਟਰ ਦੇਣਾ ਯਾਰ, ਉਧਰ ਨੂੰ ਤੁਹਾਨੂੰ ਆਪੇ ਇਹਦੇ ਵਿੱਚ ਹੀ ਦਿਸਣ ਲੱਗ ਜਾਊਗਾ, ਤੁਹਾਡਾ ਧਿਆਨ ਨਹੀਂ ਭਟਕੂਗਾ ਵੀ ਤੁਹਾਨੂੰ ਇੱਧਰ ਝਾਕਣਾ ਪਊ, ਉੱਧਰ ਝਾਕਣਾ ਪਊ। ਉਹ ਤਾਂ ਜੱਬ ਹੀ ਮੰਗਾਤਾ ਜਮਾ ਨਾ ਜੀ।
ਬੈਕ ਹੈ।
ਜੀ,
ਹੁਣ ਆ ਵੇਖੋ, ਤੁਹਾਨੂੰ ਮੈਂ ਇੱਕ ਹੋਰ ਚੀਜ਼ ਦਿਖਾਣਾ ਦੀ, ਬੈਕ ਕੈਮਰੇ ਦੀ ਕਲੈਰਿਟੀ ਦੇਖੋ, ਪਲੱਸ ਬੈਕ ਕੈਮਰਾ ਫੀਚਰਸ ਦੇਖੋ।
ਵਾਹ
ਆ ਦੇਖੋ ਬੈਕ ਕੈਮਰਾ ਕਲੈਰਿਟੀ, ਇਹ ਆਂਦਾ ਬਿਲਕੁਲ ਸੈਟੇਲਾਈਟ ਵਿਊ।
ਵਾਹ, ਇਹ ਹਾਂਜੀ,
ਇਹਨੂੰ ਮੈਂ ਜ਼ੂਮ ਵੀ ਕਰ ਸਕਦਾ, ਇਹਨੂੰ ਜ਼ੂਮ ਵੀ ਕਰ ਸਕਦਾ ਆ। ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਂਦਾ, ਆ ਦੇਖੋ ਪੂਰੇ 360 ਕੈਮਰਾ। ਆ ਦੇਖੋ, ਆ 360 ਕੈਮਰਾ, ਅਗਰ ਮੇਰੀ ਕਾਰ ਚੱਲੇਗੀ ਨਾ ਇਹਦੇ ਵਿੱਚ, ਆ ਦੇਖੋ,
ਓਏ ਹੋਏ, ਅੱਛਾ ਜੀ ਜੀ
ਆ ਦੇਖੋ ਤੁਹਾਨੂੰ ਵਿਖਾਉਂਦਾ ਮੈਂ। ਮੈਂ ਥੋੜੀ ਕਾਰ ਬੈਕ ਲੈ ਕੇ ਆਵਾਂਗਾ ਆਪਣੀ,
ਜੀ,
ਇਹ 'ਚ ਮੇਰੀ ਕਾਰ ਮੈਨੂੰ ਬੈਕ ਆਉਂਦੀ ਦਿਖਾਈ। ਆ ਦੇਖੋ, ਐ ਬਿਲਕੁਲ ਐ ਭਾਜੀ ਨਾ ਪੂਰੇ ਐ ਲਗਜ਼ਰੀ, ਬਿਲਕੁਲ ਐ ਲਗਜ਼ਰੀ ਫੀਲ ਹੈ।
ਯਾਰ ਆਹ ਚੀਜ਼ ਬਾਈ ਬਿਲਕੁਲ ਕਮਾਲ ਕੀਤੀ ਪਈ ਹੈ ਯਾਰ ਜਮਾ, ਬਿਲਕੁਲ ਲੱਗਦਾ ਨਹੀਂ। ਤੇ ਇਹਦੇ ਹੈਂਡ ਬ੍ਰੇਕ ਦਿਖਾ ਬਾਈ, ਆ ਹੈਂਡ ਬ੍ਰੇਕ ਆਹ ਕਰਤੇ ਕੀ ਇਹਨਾਂ ਨੇ?
ਹੈਂਡ ਬ੍ਰੇਕ ਸਰ ਇਹਦੇ ਵਿੱਚ ਜਿੱਦਾਂ ਟੌਪ ਮਾਡਲ ਹੈ ਨਾ, ਇਹਦੇ ਵਿੱਚ ਉਹ ਵਾਲੀ ਹੈਂਡ ਬ੍ਰੇਕ ਪਹਿਲੇ ਨਹੀਂ ਆਉਂਦੀ ਹੈਗੀ, ਇਹਦੇ ਵਿੱਚ ਬਟਨ ਆਉਂਦਾ ਆ, ਬਟਨ ਦੇ ਨਾਲ ਹੈਂਡ ਬ੍ਰੇਕ ਲੱਗਦੀ ਆ।
ਅੱਛਾ, ਵਾਹ ਜੀ ਵਾਹ, ਆਹ ਬਟਨ ਦੇ ਨਾਲ ਹੈਂਡ ਬ੍ਰੇਕ ਲੱਗ ਗਈ, ਆਹ ਹੋ ਗਈ, ਓਕੇ ਹੈ
ਹਾਂਜੀ, ਇਹ ਤੁਹਾਡਾ ਸਾਰਾ ਆ ਗਿਆ ਟੱਚ ਪੈਨਲ ਵੀ ਸਿਸਟਮ ਆ ਗਿਆ, ਜਿਹਦੇ ਵਿੱਚ ਮੇਰਾ ਮਿਊਜ਼ਿਕ ਵੀ ਚੱਲੇਗਾ ਔਰ ਇਹਦੇ ਨਾਲ ਨਾਲ ਹੀ ਇੰਟੀਗ੍ਰੇਟਡ ਹੈ ਮਿਊਜ਼ਿਕ ਪਲੱਸ ਮੇਰਾ ਹੀਟਰ ਏਸੀ ਸਭ ਇੰਟੀਗ੍ਰੇਟਡ ਹੈ।
ਜੀ,
ਹੁਣ ਤੁਸੀਂ ਨੋਰਮਲੀ ਤੁਸੀਂ ਕਾਰ 'ਚ ਕੀ ਵੇਖਦੇ ਹੋ, ਉਹਦੇ ਵਿੱਚ ਕੀ ਆ ਕਿ ਮੈਨੂੰ ਅਗਰ ਡਰਾਈਵਰ ਨੂੰ ਗਰਮੀ ਲੱਗ ਰਹੀ ਆ ਔਰ ਮੇਰੇ ਨਾਲ ਵਾਲਾ ਜਿਹੜਾ ਪੈਸੇਂਜਰ ਬੈਠਾ ਆ ਉਹਨੂੰ ਠੰਡ ਲੱਗ ਰਹੀ ਆ, ਤਾਂ ਉਹ ਆਪਣੇ ਹਿਸਾਬ ਨਾਲ ਐਡਜਸਟ ਨਹੀਂ ਕਰ ਸਕਦੇ ਕਿ ਏਸੀ ਕਿ ਮੈਨੂੰ ਗਰਮ ਹਵਾ, ਤੁਹਾਨੂੰ ਗਰਮ ਚਾਹੀਦੀ, ਮੈਨੂੰ ਠੰਡੀ ਚਾਹੀਦੀ।
ਸਾਰਾ ਕੁਝ ਜੀ। ਜੀ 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 ਜੀ
ਬਟ ਇਹਦੇ ਵਿੱਚ ਤੁਸੀਂ ਐਡਜਸਟ ਕਰ ਸਕਦੇ ਹੋ, ਅਗਰ ਮੈਨੂੰ ਠੰਡੀ ਹਵਾ ਚਾਹੀਦੀ ਆ, ਤੁਹਾਨੂੰ ਗਰਮ ਚਾਹੀਦੀ ਆ, ਤੁਸੀਂ ਆਪਣਾ ਚੇਂਜ ਕਰ ਸਕਦੇ ਹੋ।
ਜੀ ਜੀ, ਅੱਛਾ,
ਤੁਹਾਡਾ ਹੈਗਾ 18 ਦਾ, ਤੁਹਾਨੂੰ ਠੰਡੀ ਹਵਾ ਆਏਗੀ, ਇੱਧਰੋਂ ਮੈਂ ਤਾਂ ਕਰੂੰਗਾ, ਮੇਰਾ ਟੈਂਪਰੇਚਰ ਵੱਧ ਜਾਏਗਾ ਏਸੀ ਸਾਈਡ ਦਾ, ਮੈਨੂੰ ਗਰਮ ਹਵਾ ਆਏਗੀ।
ਹਾਂ, ਜੀ। ਜੇ ਬਈ ਡਰਾਈਵਰ ਬੰਦੇ ਨੂੰ ਹੀਟ ਚਾਹੀਦੀ ਆ ਤਾਂ ਉਹ ਹੀਟ ਲੈ ਸਕਦਾ ਠੰਡ ਦੇ ਵਿੱਚ।
ਜੀ,
ਜੇ ਇੱਧਰਲੇ ਪਾਸੇ ਕੰਡਕਟਰ ਸਾਈਡ ਬੈਠਾ ਬੰਦਾ, ਉਹਨੂੰ ਠੰਡ ਗਰਮੀ ਲੱਗਦੀ ਆ ਤਾਂ ਉਹ ਬਾਈ ਆਪਦਾ ਏਸੀ ਵੀ ਛੱਡ ਸਕਦਾ, ਦੋਨਾਂ ਨੂੰ ਪ੍ਰੋਬਲਮ ਨਹੀਂ ਆਊਗੀ।
ਹੀਟਰ ਵੀ ਜਾ ਦੋਵਾਂ ਨੂੰ।
ਇੱਧਰ ਤੁਸੀਂ ਆਪਦਾ ਟੈਂਪਰੇਚਰ ਲਓਗੇ, ਤੁਸੀਂ ਇਹ ਆਪਦਾ ਟੈਂਪਰੇਚਰ ਲੈਣਗੇ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ, ਇਹਦੇ ਵਿੱਚ ਬਹੁਤ ਵੱਡੀ ਆ ਚੇਂਜਸ ਕੀਤੀ ਹੈ ਜੀ। ਇਹ ਤਾਂ ਬਾਈ ਕਮਾਲ ਵਾਲਾ ਫੀਚਰ ਹੀ ਕਰਦਾ, ਇੱਕ ਹਿਸਾਬ ਦਾ ਟੌਪ ਫੀਚਰ ਹੀ ਕਰਤਾ ਜਮਾਂ ਨਾ ਜੀ। ਜੀ
ਔਰ ਪਲੱਸ ਇਹਦੇ ਵਿੱਚ ਜਿਹੜਾ ਮਿਊਜ਼ਿਕ ਸਿਸਟਮ ਜਿਹੜਾ ਨਾ, ਇਹ ਬੋਸ ਕੰਪਨੀ ਦਾ, ਜਿਹੜਾ ਕੱਲਾ ਜਿਹੜਾ ਮਿਊਜ਼ਿਕ ਹੀ ਮਿਊਜ਼ਿਕ ਹੈ ਨਾ ਸਰ, ਕੰਪਨੀ ਨੇ ਲਾਇਆ ਘੱਟੋ ਘੱਟ ਲੱਖ 1.5 ਲੱਖ ਦਾ ਮਿਊਜ਼ਿਕ ਹੀ ਹੈ ਕੱਲਾ ਇਹਦਾ।
ਜੀ, ਲੱਖ 1.5 ਲੱਖ ਦਾ
ਲੱਖ 1.5 ਲੱਖ ਦਾ ਬੋਸ ਕੰਪਨੀ ਦਾ ਮਿਊਜ਼ਿਕ ਹੈ। ਬੋਸ ਜਿਹੜੀ ਕੰਪਨੀ ਇੱਕ ਬ੍ਰਾਂਡਡ ਹੈ, ਬ੍ਰਾਂਡ ਕੰਪਨੀ ਹੈ ਮਿਊਜ਼ਿਕ ਦਾ, ਮਤਲਬ ਕਿ JBL ਤੋਂ ਵੀ ਪਲੱਸ ਦਾ ਮਿਊਜ਼ਿਕ ਹੈ।
ਜੀ, ਬ੍ਰਾਂਡ ਕੰਪਨੀ ਜੀ। ਜੀ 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 ਜੀ,
ਬਹੁਤ ਵਧੀਆ ਮਿਊਜ਼ਿਕ ਹੈ ਬੋਸ ਕੰਪਨੀ ਦਾ ਵੀ, 7 ਸਪੀਕਰ ਆਉਂਦੇ ਇਹਦੇ ਬੋਸ ਦੇ।
ਬਹੁਤ ਜੀ।
ਔਰ ਇੱਕ ਜਿਹੜੀ ਨਿਊ ਚੀਜ਼ ਇਹ 'ਚ ਐਡ ਕੀਤੀ ਆ, ਉਹ ਹੈਗਾ ਵਾ ਇਹ 'ਚ ਅਡਾਸ, ਜਿਹਨੂੰ ਆਪਾਂ ਬੋਲਦੇ ਆ ਅਡਾਸ ਲੈਵਲ 2।
ਅੱਛਾ,
ਸਭ ਤੋਂ ਪਹਿਲਾਂ ਤੁਸੀਂ ਨਾਰਮਲੀ ਜਿੱਦਾਂ ਵੇਖਦੇ ਹੋ ਨਾ ਕਿ ਇਸ ਰੇਂਜ ਜਾਂ ਇਸ ਸੈਗਮੈਂਟ ਦੇ ਵਿੱਚ ਕਹੀਏ ਤੇ ਆਪਾਂ ਹੋਰ ਵੱਡੀ ਵੱਡੀ ਜਿੱਦਾਂ ਮਰਸੀਡੀਜ਼ ਹੋ ਗਿਆ, ਉਹਨਾਂ 'ਚ ਤਾਂ ਚਲੋ ਐਡਵਾਂਸ ਆਉਂਦਾ, ਬਟ ਇਸ ਸੈਗਮੈਂਟ ਦੇ ਹਿਸਾਬ ਨਾਲ ਹੀ ਚੱਲੀਏ ਨਾ, Huandai ਜਿਹੜੀ ਹੈ ਨਾ, ਉਹ ਲੈਵਲ 2 ਦਾ ਅਡਾਸ ਜਿਹੜੀ ਆ ਆਫਰ ਕਰਦੀ ਆ।
ਲੈ ਜੀ। ਜੀ
ਲੈਵਲ 2 ਅਡਾਸ, ਹੁਣ ਤੁਹਾਨੂੰ ਮੈਂ ਫਰਕ ਦੱਸਾਂ ਲੈਵਲ 2 ਔਰ ਲੈਵਲ 1 'ਚ ਅਡਾਸ ਦਾ ਫਰਕ ਕੀ ਆ। ਸਭ ਤੋਂ ਪਹਿਲਾਂ ਜਿੱਦਾਂ ਲੈਵਲ 1 'ਚ ਅਡਾਸ ਕੀ ਆ, ਹੁਣ ਸਪੋਜ਼ ਕਰੋ ਮੈਂ ਕਾਰ ਚਲਾ ਰਿਹਾ ਵਾਂ ਔਰ ਮੈਂ ਅਨਕੌਂਸ਼ੀਅਸ ਹੋ ਗਿਆ, ਮੈਂ ਅਟੈਂਸ਼ਨ ਨਹੀਂ ਦੇ ਰਿਹਾ ਹੈਗਾ ਗੱਡੀ ਚਲਾਉਣ ਲੱਗਿਆ, ਮੇਰੇ ਅੱਗੇ ਕੋਈ ਬੰਦਾ ਆ ਜਾਂਦਾ ਵਾ, ਕੋਈ ਸਾਈਕਲ ਆ ਜਾਂਦਾ, ਕੁਛ ਵੀ ਆ ਜਾਂਦਾ ਨਾ, ਮੈਨੂੰ ਗੱਡੀ ਪਹਿਲੀ ਗੱਲ ਤੇ ਵਾਰਨ ਕਰੇਗੀ।
ਜੀ ਵੀਰੇ, ਜੀ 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 ਜੀ।
ਉਹ ਹੋ ਗਿਆ ਲੈਵਲ 1।
ਅੱਛਾ, ਦੱਸ ਦੂਗੀ।
ਲੈਵਲ, ਹਾਂ, ਲੈਵਲ 2 'ਚ ਕੀ ਆ, ਅਗਰ ਮੈਂ ਬ੍ਰੇਕ ਨਹੀਂ ਅਪਲਾਈ ਕਰਦਾ ਤਾਂ ਗੱਡੀ ਜਿਹੜੀ ਆਪੇ ਬ੍ਰੇਕ ਅਪਲਾਈ ਕਰ ਦੇਗੀ,
ਹਾਂ ਜੀ। ਆਪੇ ਬ੍ਰੇਕ ਲੱਗ ਜਾਣਗੇ।
ਆਪੇ ਬ੍ਰੇਕ ਲਾ ਦੂਗੀ।
ਜੇ ਸਪੋਜ਼ ਕਰੋ ਸਾਹਮਣੇ ਆ ਆਪਾਂ ਆਹ ਰੋਡ ਤੇ ਮੰਨ ਕੇ ਚੱਲੋ ਆਹ ਗੱਡੀ ਲਈ ਜਾਂਦੇ ਆ ਰੋਡ ਤੇ, ਉਹ ਸਾਹਮਣੇ ਸਕੂਟਰੀ ਆ ਰਹੀ ਆ, ਜੇ ਇੱਕਦਮ ਤੁਹਾਡੀ ਗੱਡੀ ਸਕੂਟਰੀ ਦੇ ਰਾਹ ਚ ਆਉਂਦੀ ਆ ਤਾਂ ਉਹ ਇਹ ਆਪੇ ਬ੍ਰੇਕ ਲੈ ਲੂਗੀ।
ਹਾਂਜੀ, ਸਕੂਟਰੀ ਆ ਰਹੀ ਆ, ਹਾਂਜੀ ਹਾਂਜੀ, ਆਪੇ ਬ੍ਰੇਕ ਲੈ ਲੂਗੀ।
ਵਾਹ ਯਾਰ, ਆਹ ਤਾਂ ਜਮਾ ਕਮਾਲ ਕਰਤੀ।
ਅਗਰ ਸਿੱਧੀ ਵੀ ਨਹੀਂ ਆਊਗੀ, ਅਗਰ ਉਹ ਮੈਂ ਸਿੱਧਾ ਜਾ ਰਿਹਾ ਵਾਂ ਔਰ ਉਹ ਇਧਰੋਂ ਆਹ ਰੋਡ ਤੋਂ ਹੀ ਦਿਖ ਰਿਹਾ, ਇਹ ਰੋਡ ਤੋਂ ਨਹੀਂ ਆਏਗਾ, ਤਾਂ ਵੀ ਗੱਡੀ ਬ੍ਰੇਕ ਮਾਰ ਦੂਗੀ ਇਹ, ਤਾਂ ਵੀ ਉਹਨੂੰ ਸੈਂਸ ਕਰ ਲੂਗੀ ਗੱਡੀ ਜਿਹੜੀ ਹੈਗੀ ਆ ਬਲਾਈਂਡ ਸਪੋਟ ਜਿਹਨੂੰ ਬੋਲਦੇ ਆ, ਇਧਰੋਂ ਵੀ ਗੱਡੀ ਆ ਰਹੀ ਆ, ਤਾਂ ਵੀ ਰੋਕ।
ਹੂੰ ਹੂੰ ਤਾਂ ਵੀ ਬ੍ਰੇਕ ਲੈ ਲਓ।
ਹੁਣ ਇਹ 'ਚ ਆਹ ਵੇਖੋ, ਹੁਣ ਇਹ ਜਿਹੜਾ ਬਾਹਰ ਦਾ ਮਿਰਰ ਹੈਗਾ ਵਾ, ਤੁਸੀਂ ਆਹ ਮਿਰਰ ਦੇ ਵਿੱਚ ਵੇਖੋਗੇ ਨਾ, ਆਹ ਇੱਕ ਟ੍ਰਾਇੰਗਲ ਜਿਹਾ ਬਣਿਆ ਵਾ, ਆਹ ਮੈਂ ਤੁਹਾਨੂੰ ਦਿਖਾ ਦਿੰਦਾ।
ਦਿਖਾ ਭਾਈ ਜੀ। ਹਾਂਜੀ
ਆਹ ਇੱਕ ਟ੍ਰਾਇੰਗਲ ਜਿਹਾ ਤੁਸੀਂ ਦੇਖ ਰਹੇ ਹੋ, ਆਹ ਸਾਈਨ ਬਣਿਆ ਟ੍ਰਾਇੰਗਲ ਦਾ।
ਜੀ, ਬਣਿਆ ਜੀ ਬਣਿਆ
ਇਹ ਟ੍ਰਾਇੰਗਲ ਦਾ ਸਾਈਨ ਕਾਹਦਾ ਹੋਵੇਗਾ? Blind spot. ਹੁਣ ਸਮ ਟਾਈਮ ਕੀ ਹੁੰਦਾ ਵਾ, ਸਾਡੇ ਲਾਗੋਂ ਗੱਡੀ ਲੰਘ ਜਾਂਦੀ, ਸਾਨੂੰ ਪਤਾ ਨਹੀਂ ਲੱਗਦਾ, ਤਾਂ ਅਸੀਂ ਗੱਡੀ ਕੱਟ ਰਾਈਟ ਮੋੜ ਦਾਂਗੇ, ਉਹ ਗੱਡੀ ਹੱਥ 'ਚ ਵੱਜ ਜਾਂਦੀ।
ਜੀ ਜੀ ਜੀ।
ਪਰ ਜਦੋਂ ਅਸੀਂ ਇੱਧਰ ਨੂੰ ਗੱਡੀ ਮੋੜਨ ਲੱਗੇ ਨਾ, ਇਹਨੇ ਸੈਂਸ ਕਰਨਾ ਸ਼ੁਰੂ ਕਰ ਦੇਣਾ ਕਿ ਗੱਡੀ ਪਿੱਛੋਂ ਕੋਈ ਆ ਰਹੀ ਆ, ਤੁਸੀਂ ਗੱਡੀ ਨਾ ਮੋੜੋ।
ਅੱਛਾ ਅੱਛਾ, ਉਹ ਜਿਹੜਾ ਵਿੱਚ ਟ੍ਰਾਇੰਗਲ ਦਿੱਤਾ ਹੋਇਆ ਹੈ ਨਾ ਜੀ।
ਹਾਂ, ਔਰ ਅਡਾਸ ਇਹਦੇ ਵਿੱਚ ਫੀਚਰਸ ਜਿਹੜੇ ਹੈਗੇ ਨੇ ਲੈਵਲ 2 ਦੇ 17 ਤੋਂ 18 ਫੀਚਰ ਇਹਦੇ ਵਿੱਚ ਵੱਧ ਨੇ।
ਵਾਹ ਜੀ ਵਾਹ।
ਸਭ ਤੋਂ ਪਹਿਲਾਂ ਜਿਹਦਾ ਲੇਨ ਚੇਂਜ ਹੈਗਾ ਵਾ, ਹੁਣ ਮੈਂ ਗੱਡੀ ਚਲਾ ਰਿਹਾ ਵਾਂ ਕਰੂਜ਼, ਮੈਂ ਨਾ ਲੌਂਗ ਹਾਈਵੇ ਤੇ ਜਾ ਰਿਹਾ, ਮੈਂ ਕੀ ਕਰੂੰਗਾ ਇੱਥੋਂ ਨਾ, ਸਭ ਤੋਂ ਪਹਿਲਾਂ ਤਾਂ ਆਪਣੇ ਲੱਤ ਨੂੰ ਰੈਸਟ ਦੇਣ ਵਾਸਤੇ ਮੈਂ ਜਿੰਨੀ ਸਪੀਡ ਮੈਨੂੰ ਚਾਹੀਦੀ ਆ, ਠੀਕ ਹੈ, ਮੈਂ ਆਪਣੀ ਸਪੀਡ ਦੇ ਹਿਸਾਬ ਕੰਫਰਟ ਦੇ ਹਿਸਾਬ ਨਾਲ ਮੈਂ ਕਰੂਜ਼ ਮੋਡ ਲਾ ਲੂੰਗਾ, ਪੈਰ ਚੁੱਕ ਲਾਂਗਾ।
ਅੱਛਾ ਜੀ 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 ਜੀ। ਹੂੰ ਜੀ ਜੀ
ਫਿਰ ਉਸ ਤੋਂ ਬਾਅਦ ਕੀ ਆ, ਮੈਂ ਹੱਥ ਨੂੰ ਵੀ ਆਰਾਮ ਦੇਣਾ ਨਾ, ਮੈਂ ਇੱਥੋਂ ਨਾ ਲੇਨ ਚੇਂਜ ਲਾ ਦੂੰਗਾ।
ਜੀ
ਇਹ ਵੀ ਇੱਕ ਅਡਾਸ ਦਾ ਫੀਚਰ ਹੈ, ਲੇਨ ਚੇਂਜ।
ਜੀ ਜੀ
ਇਹਦਾ lane keep assist, lane keep assist ਵਿੱਚ ਕੀ ਆਣਾ ਵਾ, ਮੇਰੀ ਜੋ ਕਾਰ ਆ, ਹੁਣ ਤੁਸੀਂ ਦੇਖ ਰਹੇ ਹੋ ਰੋਡ ਦੇ ਵਿੱਚ ਨਾ ਲੇਨ ਬਣੀ ਹੁੰਦੀ ਹੈ ਵਾਈਟ ਕਲਰ ਦੀ, ਉਹਦੇ ਵਿੱਚ ਹੀ ਮੇਰੀ ਕਾਰ ਰਹੇਗੀ।
ਜੀ। ਹੂੰ ਹਾਂਜੀ ਹਾਂਜੀ ਹਾਂਜੀ।
ਅਗਰ ਮੇਰੀ ਲੇਨ ਦੇ ਵਿੱਚ ਮਾਸਾ ਜਿਹੀ ਵੀ ਕਾਰ ਬਾਹਰ ਜਾਏਗੀ, ਕਾਰ ਮੇਰੀ ਜਿਹੜੀ ਆਪਣੇ ਆਪ ਲੇਨ ਦੇ ਵਿੱਚ ਆ ਜਾਏਗੀ ਆਪਣੇ ਆਪ।
ਅੱਛਾ। ਹੂੰ ਵਾਹ ਜੀ ਵਾਹ। ਇਹ ਫੀਚਰ ਪਹਿਲਾਂ ਵਾਲੀ ਗੱਡੀ 'ਚ ਤਾਂ ਨਹੀਂ ਆਉਂਦੇ ਸੀ ਬਾਈ, ਬਿਲਕੁਲ ਨਵੀਂ 2024 ਦੇ ਵਿੱਚ ਤਾਂ ਬਾਈ Hyundai ਦੇ ਜਿਹੜੇ ਮੰਨ ਕੇ ਚਲੋ Hyundai ਨੂੰ ਚਾਹਣ ਵਾਲੇ, ਉਹਨਾਂ ਨੂੰ ਤਾਂ ਯਾਰ ਕਰੇਟਾ, ਜਿਹੜੀ ਕਰੇਟਾ ਜਿਹਨੂੰ ਵਧੀਆ ਲੱਗਦੀ ਹੈ, ਕਰੇਟਾ ਨਾਲ ਕਮਾਲ ਕਰਤੀ।
ਨਹੀਂ ਨਹੀਂ, ਇਹ ਹੁਣ ਆਣੇ ਸ਼ੁਰੂ ਹੋਏ ਆ ਬਿਲਕੁਲ।
ਹੁਣ ਮੈਨੂੰ ਨਹੀਂ ਲੱਗਦਾ ਵੀ ਜੇ ਕਿਸੇ ਨੇ ਬਈ ਕੋਈ ਪਲਾਨ ਕਰ ਰਿਹਾ ਵੱਡੀ ਗੱਡੀ ਲੈਣ ਦਾ, ਕੋਈ ਲਗਜ਼ਰੀ ਗੱਡੀ ਲੈਣ ਦੀ ਪਲਾਨ ਕਰ ਰਿਹਾ, ਤੁਹਾਡਾ ਬਈ 40-50 ਲੱਖ ਰੁਪਇਆ ਬਚੂਗਾ ਹੀ। ਇਹ ਕਿੰਨੇ ਜੇ ਮੰਨ ਕੇ ਚਲੋ ਟੌਪ ਮਾਡਲ ਦਾ ਕਿੰਨੇ ਜੇ?
ਸਰ, ਇਹਦੇ ਵਿੱਚ ਤੇ 7 ਵੇਰੀਐਂਟ ਆਉਂਦੇ ਆ।
ਜੀ।
ਪਹਿਲੀ ਵਾਰ ਕਰੇਟਾ ਨਾਲੋਂ ਇਹਦਾ ਜੋ ਫਰਕ ਪਿਆ ਵਾ, 50-55 ਹਜ਼ਾਰ ਫਰਕ ਪਿਆ ਵਾ।
ਬਸ ਸਾਰਾ ਹੀ?
55 ਪਿਆ। ਪਰ ਜਿਹੜਾ ਜਿਹਦੇ 'ਚ ਅਡਾਸ ਫੀਚਰ ਹੁੰਦਾ, ਉਹਦਾ ਫਰਕ ਲੱਖ ਲੱਖ ਰੁਪਇਆ ਫਰਕ ਪੈ ਗਿਆ।
ਲੱਖ ਰੁਪਏ।
ਤੁਸੀਂ ਲੈ ਕੇ ਚੱਲੋ, ਜੋ ਪਹਿਲਾਂ ਕਰੇਟਾ SX diesel ਸੀਗੀ, ਉਹ ਆਉਂਦੀ ਸੀਗੀ 18 ਲੱਖ ਤੇ ਕੋਈ 60 ਤੇ 80 ਹਜ਼ਾਰ ਦੇ ਨੀਅਰ ਅਬਾਊਟ ਆਉਂਦੀ ਸੀ।
ਜੀ, ਜੀ, ਜੀ।
ਹੁਣ ਉਹੀ ਕਰੇਟਾ ਜਿਹੜੀ ਹੈਗੀ ਹੈ 19 ਲੱਖ 98 ਜਾਂ 20 ਹਜ਼ਾਰ ਦੇ ਵਿੱਚ, 20 ਲੱਖ ਦੇ ਵਿੱਚ ਪੈਣੀ ਆ, ਜੋ ਕਿ ਉਹਦੇ ਵਿੱਚ ਅਡਾਸ ਫੀਚਰ ਹਾਂਜੀ।
ਅਡਾਸ ਫੀਚਰ। ਮੰਨ ਕੇ ਚੱਲੋ ਤੁਸੀਂ 20 ਲੱਖ ਰੁਪਏ ਲਾ ਕੇ ਕਰੋੜ ਕਰੋੜ ਵਾਲੀਆਂ ਗੱਡੀਆਂ ਦਾ ਜਿਹੜੇ ਫੀਚਰ ਆ, ਉਹ ਆਨੰਦ ਲੈ ਸਕਦੇ ਹੋ ਨਾ ਜੀ?
ਹਾਂ, ਲੈ ਸਕਦੇ।
ਵਾਹ ਜੀ ਵਾਹ, 20 ਲੱਖ ਰੁਪਏ ਦੇ ਵਿੱਚ ਹੀ ਕਮੀ ਪੂਰੀ ਕਰਤੀ ਬਈ ਜਮਾਂ।
ਪੈਨੋਰਾਮਿਕ ਸਨਰੂਫ ਹੈਗਾ ਪੂਰਾ ਇਹ 'ਚ ਦੇਖੋ।
ਆਹ ਪੈਨਾਰੋਮਿਕ ਸਨਰੂਫ ਆ ਗਿਆ ਜੀ, ਦੇਖ ਸਕਦੇ ਹੋ ਤੁਸੀਂ।
ਸਾਈਡ ਕਰਟਨ ਆ ਗਏ ਆ, ਅਗਰ ਆਪਾਂ ਪ੍ਰਾਈਵੇਸੀ ਰੱਖਣਾ ਚਾਹੁੰਦੇ ਆ ਕੁਝ, ਠੀਕ ਹੈ, ਔਰ ਧੁੱਪ ਤੋਂ ਬਚਣਾ ਚਾਹੁੰਦੇ ਆ।
ਇਹ ਕੰਪਨੀ ਵੱਲੋਂ ਹੀ ਆਉਂਦੇ ਜੀ?
ਇਹ ਕੰਪਨੀ ਵੱਲੋਂ ਫਿਟਡ ਹੁੰਦੇ ਆ।
ਜੀ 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 ਜੀ।
ਇਹ ਤੁਹਾਨੂੰ ਬਾਹਰੋਂ ਲਗਵਾਉਣ ਦੀ ਲੋੜ ਨਹੀਂ ਹੈ, ਸਾਰਾ ਕੁਝ ਕੰਪਨੀ ਵੱਲੋਂ ਆ ਜਾਂਦਾ ਇਹਦੇ ਵਿੱਚ।
ਬਾਕੀ ਤਾਂ ਜੀ ਇੱਧਰਲੇ ਪਾਸੇ ਬਾਕੀ ਕਮਾਲ ਕੀਤੀ ਪਈ ਆ। ਆਹ ਬਾਕੀ ਏਸੀ ਵਾਲਾ ਆ ਗਿਆ ਸਿਸਟਮ, ਇਹ ਤਾਂ ਆਉਂਦਾ ਹੀ ਸੀ ਨਾ ਪਹਿਲਾਂ ਵੀ ਗੱਡੀਆਂ 'ਚ।
ਹੁਣ ਜਿਹੜੇ ਕਸਟਮਰਸ ਹੁੰਦੇ ਆ, ਉਹ ਗਰਮੀ ਜਿਹੜੇ ਜਿਨ੍ਹਾਂ ਨੂੰ ਗਰਮੀ ਜ਼ਿਆਦਾ ਨਹੀਂ ਬਰਦਾਸ਼ਤ ਹੁੰਦੀ, ਨਹੀਂ ਸਹਿਨ ਕਰ ਸਕਦੇ, ਉਹ ਕੀ ਕਰ ਸਕਦੇ ਆ? ਜਿੱਦਾਂ ਹੁਣ ਮੇਰੀ ਡਰਾਈਵਰ ਸਾਈਡ ਸੀਟ ਤੇ ਤੁਹਾਡੀ ਇਲੈਕਟ੍ਰਿਕ ਤੁਹਾਡੀ ਸੀਟ ਹੈਗੀ ਆ।
ਜੀ, ਜੀ।
ਆਪਾਂ ਇੱਥੋਂ ਹਵਾ ਕਰ ਸਕਦੇ ਆ, ਜਿੱਦਾਂ ਹੁਣ ਇੱਥੋਂ ਨਾ ਹਵਾ ਚੱਲੂਗੀ ਇੱਥੋਂ, ਸੀਟ ਵੈਂਟੀਲੇਟਡ ਸੀਟਾਂ ਨੇ।
ਵੈਂਟੀਲੇਟਰ ਸੀਟਾਂ ਆਹ।
ਵੈਂਟੀਲੇਟਡ ਸੀਟਾਂ ਨੇ। ਇਹ ਗਰਮੀਆਂ 'ਚ ਜਿਹੜੀ ਹੈਗੀ ਆ ਗਰਮ ਹਵਾ, ਠੰਡੀ ਹਵਾ ਮਾਰੂਗੀ ਔਰ ਸਰਦੀਆਂ ਵਿੱਚ ਗਰਮ ਹਵਾ ਮਾਰੂਗੀ।
ਅੱਛਾ।
ਸੀਟਾਂ ਵੀ।
ਸੀਟਾਂ ਵੀ ਹਵਾ ਮਾਰਦੀਆਂ, ਦੇਖੋ ਲੱਗ ਗਈਆਂ ਬਈ ਮਾਰਨ, ਪਤਾ ਲੱਗੂਗਾ ਤੁਹਾਨੂੰ ਇੱਥੋਂ।
ਲਗਜ਼ਰੀ ਕਾਰ ਵਿੱਚ ਸਟੀਅਰਿੰਗ ਵੀ ਆਪਣੇ ਆਪ ਗਰਮ ਹੋ ਜਾਂਦੇ। ਇਹਦੇ ਵਿੱਚ ਜਿੱਦਾਂ ਵਾ ਉਹਨਾਂ ਤੋਂ ਹੀ ਇੰਸਪਾਇਰ ਹੋ ਕੇ ਗੱਡੀ ਵਿੱਚ ਸਾਡੇ ਫੀਚਰ ਹੈ, ਸੀਟਾਂ ਜਿਹੜੀਆਂ ਹੁੰਦੀਆਂ ਗਰਮ ਹੋ ਜਾਂਦੀਆਂ ਵਾ।
ਸੀਟਾਂ ਆਪ ਹੀ ਜਿਵੇਂ ਤੁਹਾਨੂੰ ਚਾਹੀਦੀਆਂ, ਹੀਟ ਚਾਹੀਦੀਆਂ, ਹੀਟਡ ਹੋ ਜਾਣਗੀਆਂ।
ਹਾਂਜੀ ਹਾਂਜੀ।
ਤੇ ਜੇ ਤੁਹਾਨੂੰ ਗਰਮ ਚਾਹੀਦੀਆਂ ਤਾਂ ਗਰਮ, ਠੰਡੀਆਂ ਚਾਹੀਦੀਆਂ ਠੰਡੀਆਂ।
ਮਤਲਬ ਅਗਰ ਤੁਸੀਂ ਬੋਲੋ ਨਾ ਕਿ ਮੈਂ 20 ਲੱਖ ਖਰਚ ਕੇ ਤੇ ਮੈਨੂੰ ਲੱਭਣਾ ਚਾਹੀਦਾ ਮੇਰਾ 20 ਲੱਖ ਕਿੱਥੇ ਲੱਗਾ, ਤਾਂ ਤੁਹਾਨੂੰ ਕਰੇਟਾ ਆਫਰ ਕਰਦੀ ਹੈ।
ਸਾਰਾ ਕੁਝ ਲੱਭੂਗਾ।
ਤੁਹਾਨੂੰ ਸਾਰੀ
ਤੁਹਾਨੂੰ 20 ਲੱਖ ਰੁਪਏ ਲਾਏ ਦਾ ਬਾਈ ਤੁਹਾਡਾ ਮੁੱਲ ਮੁੜੂਗਾ ਜਮਾਂ ਨਾ, ਪੈਸੇ ਆਪਾਂ ਕਹਾਂਗੇ ਪੈਸਾ ਵਸੂਲ ਹੋਊਗਾ ਨਾ ਪੂਰਾ।
ਹਾਂ, ਬਿਲਕੁਲ ਸਰ, ਬਿਲਕੁਲ।
ਬਿਲਕੁਲ ਵਸੂਲ ਹੋਊਗਾ ਪੈਸਾ, ਜਿੰਨੇ ਵੀ ਇਹਦੇ ਵਿੱਚ ਯਾਰ ਫੀਚਰ ਆ ਟੌਪ ਲੈਵਲ ਦੇ ਆ।
ਮੈਂ ਤੁਹਾਨੂੰ ਹੋਰ ਫੀਚਰ ਦੱਸਦਾ ਇਹਦੇ।
ਜੀ।
ਸਭ ਤੋਂ ਪਹਿਲਾਂ ਤੁਸੀਂ ਆਹ ਦੇਖ ਰਹੇ ਹੋ?
ਹਾਂਜੀ।
ਇਹ ਜਿਹੜਾ ਮਿਰਰ ਹੈਗਾ, ਇਲੈਕਟ੍ਰੋਕ੍ਰੋਮਿਕ ਮਿਰਰ ਹੁੰਦਾ। ਇਲੈਕਟ੍ਰੋਕ੍ਰੋਮਿਕ ਮਿਰਰ ਕਿੱਦਾਂ ਵਾ?
ਜੀ।
ਅਗਰ ਪਿੱਛੋਂ ਮੈਨੂੰ ਕੋਈ ਪਰਸਨ ਆ ਜਾਂ ਕੋਈ ਮੇਰੇ ਨਾਲ ਪਿੱਛੇ ਕੋਈ ਗੱਡੀ ਵਾਲਾ ਮੈਨੂੰ ਉਹ ਮਾਰਦਾ, ਪ੍ਰੋਜੈਕਟਰ ਮਾਰਦਾ ਵਾ, ਇੱਥੋਂ ਪ੍ਰੋਜੈਕਟਰ ਮੇਰੀ ਸਿੱਧਾ ਅੱਖ 'ਚ ਵੱਜਦਾ, ਠੀਕ ਹੈ।
ਜੀ।
ਇਹ ਡੇ ਨਾਈਟ ਦੇ ਹਿਸਾਬ ਨਾਲ ਹੁੰਦਾ ਵਾ। ਇਹ ਕੀ ਜਿਹੜਾ ਇਲੈਕਟ੍ਰੋਕ੍ਰੋਮਿਕ ਮਿਰਰ ਹੁੰਦਾ ਵਾ, ਨਾਈਟ ਨੂੰ ਜਿਹੜਾ ਹੁੰਦਾ ਆਪਣੇ ਆਪ ਸ਼ਿਫਟ ਕਰ ਲੈਂਦਾ ਵਾ।
ਠੀਕ ਆ।
ਤਾਂ ਕਿ ਜਿਹੜੇ ਡਰਾਈਵਰ ਦੀ ਅੱਖਾਂ ਵਿੱਚ ਜਿਹੜਾ ਪ੍ਰੋਜੈਕਟਰ ਬਹੁਤਾ ਜ਼ਿਆਦਾ ਨਾ ਪਵੇ। ਹੁਣ ਮੈਂ ਚਲਾਉਂਗਾ ਗੱਡੀ, ਮੇਰੀ ਅੱਖਾਂ 'ਚ ਕੋਈ ਪ੍ਰੋਜੈਕਟਰ ਮਾਰੀ ਜਾਊਗਾ, ਮੈਂ ਡਿਸਟਰਬ ਹੋਵਾਂਗਾ।
ਜੀ।
ਇਹ ਇਲੈਕਟ੍ਰੋਕ੍ਰੋਮਿਕ ਮਿਰਰ, ਇਹਦੇ ਵਿੱਚ ਟੈਕਨੋਲੋਜੀ ਇਦਾਂ ਦੀ ਹੁੰਦੀ ਹੈ ਕਿ ਜਿਹੜਾ ਲਾਈਟ ਦਾ ਫੋਕਸ ਹੈ ਨਾ, ਅੱਖਾਂ 'ਚ ਪੂਰਾ ਨਹੀਂ ਪੈਂਦਾ, ਉਹਨੂੰ ਖਿਲਾਰ ਦਿੰਦਾ ਹੈ।
ਜੀ।
ਔਰ SOS, ਜਿੱਦਾਂ ਇਹ 'ਚ ਟਰੱਕ ਦਾ ਸਾਈਨ ਬਣਿਆ ਔਰ ਬਲੂ ਲਿੰਕ। SOS ਕੀ ਆ? ਸੇਵ ਆਵਰ ਸੋਲ। ਹੁਣ ਮੈਂ ਕਾਰ ਬਾਏ ਕਰ ਲਈ, ਸਪੋਜ਼ ਕਰੋ, ਹੁਣ ਕੰਪਨੀ ਵਿੱਚ ਮੇਰੀ ਮੇਲ ID registered ਹੈ, ਮੇਰੇ ਮੋਬਾਈਲ ਨੰਬਰ ਵੀ ਰਜਿਸਟਰਡ ਹੈ।
ਜੀ ਜੀ।
ਹੁਣ ਮੇਰੀ ਕਿਤੇ ਕਾਰ ਕਿਤੇ ਸਟਕ ਹੋ ਗਈ ਆ, ਕਿਤੇ ਵੱਜ ਗਈ ਆ, ਠੀਕ ਹੈ, ਮੈਂ ਦਰਵਾਜ਼ਾ ਖੋਲ੍ਹਣ ਦੀ ਹੱਥ 'ਚ ਨਹੀਂ ਹੈਗਾ, ਠੀਕ ਹੈ, ਮੇਰਾ ਨਹੀਂ ਕਰ ਸਕਦਾ, ਤੇ ਮੈਂ ਕੀ ਕਰੂੰ? ਸਿੰਪਲ ਅਗਰ ਮੈਂ ਇਹਨੂੰ ਪ੍ਰੈਸ ਕਰ ਸਕਦਾ ਹਾਂ, ਮੈਂ ਇਹਨੂੰ ਪ੍ਰੈਸ ਕਰੂੰਗਾ। ਪ੍ਰੈਸ ਕਰੂੰਗਾ ਤਾਂ ਜੋ ਕੀ ਹੈ ਕੰਪਨੀ ਨੂੰ ਡਾਇਰੈਕਟ ਡਾਇਰੈਕਟ ਕਾਲ ਚਲੀ ਜਾਏਗੀ।
ਕਾਲ, ਹਾਂ।
ਉਸੇ ਵੇਲੇ ਕਾਲ ਆਏਗੀ ਮੈਨੂੰ ਕਾਰ ਦੇ ਵਿੱਚ ਹੀ, ਮੈਂ ਕਿੱਥੇ ਫਸਿਆ ਵਾਂ, ਮੈਨੂੰ ਕੀ ਪ੍ਰੋਬਲਮ ਹੈ। ਅਗਰ ਮੈਂ ਕਾਲ ਅਟੈਂਡ ਨਹੀਂ ਕਰ ਪਾ ਰਿਹਾ ਤਾਂ ਕੰਪਨੀ ਜਿਹੜੀ ਹੈ ਟਰੈਕ ਕਰੇਗੀ, ਉਸੇ ਵੇਲੇ ਮੈਨੂੰ ਹੈਲਪ ਵਾਸਤੇ ਕੰਪਨੀ ਮੇਰੇ ਵਾਸਤੇ ਪਹੁੰਚੇਗੀ।
ਪਹੁੰਚੇਗੀ।
ਮੈਨੂੰ ਐਂਬੂਲੈਂਸ ਦੀ ਲੋੜ ਹੈ, ਫਾਇਰ ਦੀ ਲੋੜ ਹੈ, ਕਿਸ ਚੀਜ਼ ਦੀ ਲੋੜ ਹੈ, ਉਸੇ ਵੇਲੇ ਗੱਡੀ ਆਏਗੀ, ਉਹ ਕੰਪਨੀ ਵੱਲੋਂ ਆਉਣਗੇ ਬੰਦੇ।
ਵਾਹ ਜੀ ਵਾਹ।
ਔਰ ਇਹਦੇ ਵਿੱਚ ਜਿਹੜਾ ਟੋ ਦਾ ਸਾਈਨ ਤੋਂ ਸਿੱਧਾ ਹੀ ਕੰਪਨੀ ਨੂੰ ਸਾਈਨ ਚਲਾ ਜਾਏਗਾ, ਗੱਡੀ ਜਿਹੜੀ ਹੈਗੀ ਹੈ ਇਸ ਵੇਲੇ ਕਿਤੇ ਖਰਾਬ ਹੋ ਗਈ ਹੈ, ਇਹਨੂੰ ਟੋ ਲਾਉਣ ਵਾਸਤੇ ਗੱਡੀ ਜਾਏਗੀ। ਉਹ ਟੋਲ ਵਾਲਿਆਂ ਨੂੰ ਫੋਨ ਚਲਾ ਜਾਏਗਾ। ਇਹ ਬਲੂ ਲਿੰਕ ਹੈ। ਹੁਣ ਬਲੂ ਲਿੰਕ ਦਾ ਸਰ ਕੀ ਹੈ, ਮੈਂ ਜਿਹੜੀ ਆਪਣੀ ਕਾਰ ਆ ਸਾਰੀ ਫੋਨ ਤੋਂ ਹੀ ਆਪਰੇਟ ਕਰ ਸਕਦਾ, ਮੈਂ ਆਪਣੀ ਫੋਨ ਤੋਂ ਹੀ ਗੱਡੀ ਲੌਕ ਕਰ ਲੂੰਗਾ। ਫੋਨ ਤੋਂ ਹੀ ਗੱਡੀ ਅਨਲੌਕ ਕਰ ਲਾਂਗਾ।
ਫੋਨ ਤੋਂ ਸਟਾਰਟ ਹੋ ਜਾਂਦੀ।
ਫੋਨ ਤੋਂ ਹੀ ਸਟਾਰਟ ਕਰ ਦਾਂਗਾ ਗੱਡੀ, ਭਾਵੇਂ ਮੈਂ ਬਾਹਰ ਬੈਠਾ ਹਾਂ। ਤੁਸੀਂ ਗੱਡੀ ਇੱਥੇ ਲਾਈ ਹੈ, ਡੀਜ਼ਲ ਗੱਡੀ ਹੈ ਮੇਰੇ ਕੋਲ, ਮੈਨੂੰ ਆ ਵਾ ਕਿ ਬਾਈ ਮੇਰੀ ਗੱਡੀ ਚੱਲਦੀ ਨਹੀਂ, ਘਰ ਪਈ ਪਈ ਖਰਾਬ ਹੋ ਜਾਣੀ ਆ। ਮੈਂ ਕੀ ਕਰਾਂਗਾ, ਮੇਰੀ ਗੱਡੀ 'ਚ ਡੀਜ਼ਲ ਹੈਗਾ, ਮੈਂ ਕਰਾਂਗਾ ਹਫ਼ਤੇ 'ਚ ਬਾਅਦ, 2-3 ਮਹੀਨੇ ਬਾਅਦ ਜਾਂ ਮਹੀਨੇ ਬਾਅਦ ਆਪਣੀ ਗੱਡੀ ਆਪੇ ਫੋਨ ਤੋਂ ਸਟਾਰਟ ਕਰ ਲਾਂਗਾ। 5-10 ਮਿੰਟ ਸਟਾਰਟ ਇੰਜਨ ਰਹੇਗਾ, ਫਿਰ ਆਪੇ ਬੰਦ ਕਰ ਦਾਂਗਾ।
ਆਪੇ ਬੰਦ ਕਰ। ਮੈਂ ਕਿਹਾ ਅਲਟਰਾ ਵਾਈਡ ਐਂਗਲ ਲਾ ਕੇ ਦਿਖਾ ਬਈ ਸਾਰੀ ਗੱਡੀ ਹੈ ਨਾ, ਤੇ ਬਈ ਕਿਵੇਂ ਦੀ ਯਾਰ ਲੁੱਕ ਆ ਅੰਦਰੋਂ ਗੱਡੀ ਦੀ ਬਾਈ, ਵੱਡੀਆਂ ਵੱਡੀਆਂ ਲਗਜ਼ਰੀ ਗੱਡੀਆਂ ਦੀ ਲੁੱਕ ਦਿੱਤੀ ਹੈ ਨਾ ਯਾਰ ਕਿ।
ਮੈਂ ਕਿਹਾ ਸਰ, ਇਹ ਬਲੂ ਲਿੰਕ ਦੇ ਵਿੱਚ ਨਾ 60 ਤੋਂ ਅਬਵ ਦੇ ਫੀਚਰ ਆ, ਸੇਫਟੀ ਫੀਚਰ ਸਾਰੇ। ਹੁਣ ਅਗਰ ਮੰਨ ਲਓ ਆ ਤੁਸੀਂ ਕਾਰ ਓਨਰ, ਮੰਨ ਲਓ ਮੈਂ ਕਾਰ ਦਾ ਓਨਰ ਆ ਤੁਸੀਂ ਮੇਰੇ ਕੋਲ ਬੋਲਦੇ ਕਿ ਰਵੀ ਮੈਨੂੰ ਕਾਰ ਦੇ, ਮੈਂ ਟੈਸਟ ਡਰਾਈਵ ਕਰਨ ਜਾਣੀ ਆ। ਤੁਸੀਂ ਕਾਰ ਚਲਾਈ ਬਹੁਤ ਰਫ, ਐਕਸੀਲੇਟਰ ਜ਼ਿਆਦਾ ਦੇਤਾ, ਹੈਂਡ ਬ੍ਰੇਕਰ ਨੱਪ ਕੇ ਨੱਪ ਕੇ ਇਹਦੇ ਡ੍ਰਿਫਟਾਂ ਮਰਾਈਆਂ, ਗੱਡੀ ਆ ਕੇ ਲਾਤੀ, ਮੈਨੂੰ ਚਾਬੀ ਫੜਾਤੀ ਤੇ ਤੁਸੀਂ ਮੈਨੂੰ ਦੱਸਿਆ ਨਹੀਂ ਕਿ ਰਵੀ ਮੈਂ ਕਿੱਦਾਂ ਗੱਡੀ ਚਲਾ ਗਿਆ।
ਜੀ ਜੀ
ਮੈਂ ਉਹ ਵੀ ਵੇਖ ਸਕਦਾ ਤੁਹਾਡੀ ਕਿੱਦਾਂ ਤੁਸੀਂ ਗੱਡੀ ਚਲਾਈ ਆ।
ਉਹ ਵੀ ਦੇਖੀ ਜਾਂਦੀ ਹੈ।
ਉਹ ਵੀ ਕਿੱਦਾਂ ਵੇਖੂੰਗਾ? ਬਲੂ ਲਿੰਕ ਤੋਂ। ਮੇਰਾ ਬਲੂ ਲਿੰਕ ਮੇਰੇ ਫੋਨ ਵਿੱਚ ਚਾਰਟ ਖੁੱਲ ਜਾਣਾ ਸਾਰਾ। ਉਹਨੇ ਮੈਨੂੰ ਦੱਸ ਦੇਣਾ ਵਾ ਕਿ ਇੰਨੇ ਐਂਗਲ ਤੋਂ ਮੈਂ ਡ੍ਰਿਫਟ ਮਾਰੀ, ਇੰਨੀ ਮੈਂ ਐਕਸੀਲੇਟਰ ਦਾ, ਇੰਨੀ ਮੈਂ ਗੱਡੀ ਰਫ ਚਲਾਈ। ਤੁਹਾਡੀ ਸਾਰੀ ਰਿਪੋਰਟ ਮੈਂ ਦੇਖ ਲਾਂਗਾ ਬਲੂ ਲਿੰਕ ਤੇ।
ਸਾਰੀ ਰਿਪੋਰਟ ਬਈ ਫੋਨ ਦੇ ਵਿੱਚ ਆ ਜੂਗੀ, ਬੰਦੇ ਨੇ ਕਿਵੇਂ ਜਿਹੜੀ ਆਪਾਂ ਬਈ ਲਾਸਟ ਰਾਈਡ ਤੇ ਬਈ ਗੱਡੀ ਆਪਾਂ ਦਿੱਤੀ ਹੈ ਕਿਸੇ ਬੰਦੇ ਨੂੰ ਹਨਾ, ਤੇ ਉਹ ਤੁਹਾਨੂੰ ਪਤਾ ਲੱਗ ਜੂਗਾ ਬਈ ਕਿੰਨੇ ਕਿਵੇਂ ਗੱਡੀ ਚਲਾਈ
ਕਿੰਨੇ ਇਹਨੇ ਗੱਡੀ ਚਲਾ ਕੇ ਕਿੱਦਾਂ ਇਹ ਮਤਲਬ ਕਿ ਇਹਨੂੰ ਗੱਡੀ ਗਾਂਹ ਦੇਣੀ ਹੈ ਜਾਂ ਨਹੀਂ ਦੇਣੀ, ਸਭ ਪਤਾ ਲੱਗ ਜਾਏਗਾ ਮੈਨੂੰ।
ਆਹ ਤਾਂ ਮੈਨੂੰ ਲੱਗਦਾ ਯਾਰ BMW ਦੇ ਵਿੱਚ ਵੀ ਨਹੀਂ ਹੋਣੇ ਫੀਚਰ ਜਿਹੜੇ ਇਹਦੇ ਵਿੱਚ ਪਾਤੇ ਕੰਪਨੀ ਨੇ ਨਾ ਜੀ। ਤੇ ਬਾਈ ਕਮਾਲ ਕਰਤੀ ਜਮਾ ਬਾਈ। ਹੁਣ ਕਿੰਨਾ ਹਫ਼ਤਾ ਹੀ ਹੋਇਆ ਇਹਨੂੰ ਲਾਂਚ ਹੋਈ ਨੂੰ?
ਇਹ ਹਾਂ ਆ 16, ਲਾਸਟ 16 ਤਰੀਕ ਨੂੰ ਲਾਂਚ ਹੋਈ।
ਬੁਕਿੰਗਾਂ ਸ਼ੁਰੂ ਹੋ ਚੁੱਕੀਆਂ ਹੁਣ?
ਬੁਕਿੰਗ ਤਾਂ ਸਰ ਹੈ ਪੂਰਾ ਜੋਰਾਂ ਸ਼ੋਰਾਂ 'ਚ ਬੁਕਿੰਗ ਹੈ ਪੂਰੀ
ਪੂਰਾ। ਲੋਕ ਫੀਚਰ ਦੇਖ ਕੇ ਹੁਣ ਜਿੰਨੇ ਨੇ ਵੀਡੀਓ ਦੇਖਣੀ ਹੈ ਬਈ, ਮੈਨੂੰ ਲੱਗਦਾ ਜਿਹਨੇ ਗੱਡੀ ਲੈਣੀ
ਕਾਫੀ ਕਸਟਮਰਸ ਨੂੰ ਵੇਟ ਸੀਗੀ ਕਿ ਆਪਾਂ ਕਰੇਟਾ ਦਾ ਫੇਸਲਿਫਟ ਵੇਖਣਾ, ਫੇਸਲਿਫਟ। ਹੁਣ ਫੇਸਲਿਫਟ ਹੋ ਗਿਆ ਤੇ ਕਾਫੀ ਕਸਟਮਰ ਦੀ ਜਿਹੜੀ ਮੋਸਟਲੀ ਵਾਕ-ਇਨਸ ਹੈ, ਕਸਟਮਰ ਵਾਕ-ਇਨ ਆਂਦਾ ਸ਼ੋਰੂਮ ਤੇ, ਮੋਸਟਲੀ ਜੋ ਬੋਲੀਏ ਤੇ 60 ਤੋਂ 70% ਕਰੇਟਾ ਦੀ ਵਾਕ-ਇਨ ਹੈ। ਕਰੇਟਾ ਦੇ ਬਾਰੇ ਹੀ ਕਸਟਮਰ ਆ ਰਿਹਾ ਹੈ, ਕਾਲਿੰਗ ਕਰੇਟਾ ਦੇ ਬਾਰੇ ਹੀ ਆ ਰਹੀ ਹੈ। ਔਰ ਜਿੰਨੀ ਇਹਦੀ ਕਰੇਜ਼ ਹੈ ਕਰੇਟਾ, ਜਿੰਨੇ ਲੋਕੀ ਇਹਦੇ ਪੈਸ਼ਨੇਟ ਹੈ ਕਰੇਟਾ ਨੂੰ ਲੈ ਕੇ, ਉਨੀ ਇਹਦੀ ਵੇਟਿੰਗ ਹੈ।
ਮੈਨੂੰ ਲੱਗਦਾ ਜਿਹੜੀਆਂ ਇਹ ਇੰਨੇ ਮੁੱਲ ਦੇ ਵਿੱਚ ਹੋਰ ਗੱਡੀਆਂ, ਹੋਰ ਕੰਪਨੀ ਦੀਆਂ ਗੱਡੀਆਂ ਆਉਂਦੀਆਂ, ਉਹਨਾਂ ਦਾ ਕੰਮ ਰੋਕਤਾ ਹੋਊ ਜਮਾਂ ਨਹੀਂ ਜੀ?
ਨਹੀਂ ਰੋਕ ਇਹ ਚਲੋ ਸਰ ਰੋਕਦੇ ਤਾਂ ਨਹੀਂ, ਪਰ ਇਹ ਕੀ ਹੈ ਕਿ ਉਹਨੂੰ ਕੰਪੀਟੀਸ਼ਨ ਪੂਰਾ ਦਿੰਦੀ ਹੈ ਕਰੇਟਾ।
ਕੰਪੀਟੀਸ਼ਨ ਪੂਰਾ ਦਿੰਦੀ।
ਪੂਰਾ ਦਿੰਦੀ ਹੈ। ਹੁਣ ਕਰੇਟਾ ਦੀ ਜੋ ਮਾਰਕੀਟ ਤੋੜ ਦਿੰਦੀ ਹੈ, ਉਹ ਮਤਲਬ ਕਿ ਮਾਰਕੀਟ ਤੇ ਨਹੀਂ ਚਲੋ ਤੋੜਦੀ, ਪਰ ਇਹ ਜਿੱਦਾਂ ਇਹਨੂੰ ਹੁਣ ਬੋਲੀਏ ਤਾਂ ਕੰਪੀਟੀਸ਼ਨ ਦੀ ਆਪਣੀ ਕੀਆ ਹੈ, ਕੀਆ ਦੀ ਸੈਲਟੋਸ ਕਾਰ ਹੈਗੀ ਆ, ਇੱਦਾਂ ਹੋਂਡਾ ਦੀ ਕਾਰ ਹੈਗੀ ਆ। ਪਰ ਜੋ ਸਰ ਬੋਲੀਏ ਤੇ ਇਹਦਾ ਮੁਕਾਬਲਾ ਜਿਹੜਾ ਹੈ ਨਾ ਇੰਨਾ ਮਾਰਕੀਟ ਦੇ ਵਿੱਚ ਇੰਨਾ ਹੈ ਨਹੀਂ ਇਹਦਾ ਮੁਕਾਬਲਾ।
ਹੈ ਨਹੀਂ ਮੁਕਾਬਲਾ। ਇੰਨੇ ਫੀਚਰ ਕਿਸੇ ਇੰਨੇ ਮੁੱਲ ਦੇ ਵਿੱਚ ਕੋਈ ਇੰਨੇ ਫੀਚਰ ਦੇ ਨਹੀਂ ਰਿਹਾ ਹਨਾ ਜੀ।
ਸਰ, ਇੱਕ ਟਰਸਟੇਬਲ ਹੈ creta, ਇੱਕ ਟਰਸਟੇਬਲ ਬ੍ਰਾਂਡ ਹੈ creta। ਹੁਣ ਦੀ ਨਹੀਂ ਹੈ creta, ਕਾਫੀ ਟਾਈਮ ਤੋਂ ਲਾਂਚ ਹੈ।
ਜੀ ਜੀ ਜੀ
ਤੇ ਲੋਕ ਜਿਹੜੇ ਕਸਟਮਰਸ ਆ creta ਤੇ ਟਰਸਟ ਕਰਦੇ ਆ ਕਿ ਵਾਕਈ ਜੋ ਅਗਰ ਅਸੀਂ ਤੇ ਇਨਵੈਸਟ ਕਰ ਰਹੇ ਹਾਂ, 20 ਲੱਖ ਛੋਟੀ ਅਮਾਉਂਟ ਤੇ ਕੋਈ ਹੈ ਨਹੀਂ ਸਰ।
ਜੀ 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 ਨਹੀਂ ਜੀ
ਅਗਰ ਇਨਵੈਸਟ ਕਰ ਰਹੇ ਤਾਂ ਕੁਛ ਨਾ ਕੁਛ ਇਹ ਉਹਨਾਂ ਨੂੰ ਦਿੰਦੀ ਆ ਕਿ ਸੈਟੀਸਫੈਕਸ਼ਨ ਦਿੰਦੀ ਆ ਕਰੇਟਾ ਦਾ ਟਰਸਟ।
ਬਾਈ, ਮੁੱਲ ਮੁੜਦਾ ਕੋਈ ਗੱਡੀ 'ਚ ਬੈਠੇ ਹੋਵੋਗੇ ਨਾ 20 ਲੱਖ ਰੁਪਏ ਲਾ ਕੇ ਇਸ 'ਚ, ਤੁਹਾਨੂੰ ਪਤਾ ਲੱਗੂਗਾ ਨਾ ਜੀ।
ਮੈਂ ਕਿਹਾ ਸਰ ਪੂਰਾ।
ਲਓ ਜੀ, ਸ਼ੇਅਰ ਕਰਿਓ ਮਿੱਤਰੋ ਦੱਬ ਕੇ ਵੀਡੀਓ ਨੂੰ। ਆਜੋ ਵੀਰੇ, ਬਾਹਰ ਹੀ ਆਜੋ। ਤੇ ਬਾਕੀ ਇਹ ਗੱਡੀ ਦੀ ਤੁਹਾਨੂੰ ਆਪਣੀ ਲੁੱਕ ਆ ਉਹ ਇੱਕ ਵਾਰ ਸਾਰੀ ਦਿਖਾ ਦਿੰਦੇ ਆ ਬਾਈ, ਘੁੰਮ ਕੇ ਚਾਰੇ ਪਾਸੇ ਦਿਖਾ ਦਿਓ। ਤੇ ਹੁਣ ਆਪਾਂ ਵੀਡੀਓ the and ਕਰਦੇ ਆ ਜੀ। ਇਹ ਜਿਹੜਾ ਏਜੰਸੀ 'ਚੋਂ ਜੇ ਤੁਸੀਂ ਗੱਡੀ ਖਰੀਦਣੀ ਹੈ ਤਾਂ ਇਹਨਾਂ ਨੰਬਰ ਮੈਂ ਸਾਰੇ ਉੱਤੇ ਪਾ ਦੂੰਗਾ ਜੀ। ਇਹ ਲੋਕੇਸ਼ਨ ਕੀ ਪੈਂਦੀ ਵੀਰੇ ਏਜੰਸੀ ਦੀ?
ਇਹ ਸਰ ਬਟਾਲਾ ਹਰਦੋ ਝੰਡੇ ਰੋਡ ਤੇ, ਅੰਮ੍ਰਿਤਸਰ ਰੋਡ ਤੇ ਪੈਂਦੀ ਹੈ, ਨੋਵਲਟੀ Huandai Batala.
ਜੀ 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 ਇੱਥੇ ਤੁਹਾਨੂੰ ਅੰਮ੍ਰਿਤਸਰ ਰੋਡ ਤੇ ਇੱਥੇ ਤੁਸੀਂ ਆ ਕੇ ਗੱਡੀ ਦੇਖ ਸਕਦੇ ਹੋ, ਚੈੱਕ ਕਰੋ, ਆ ਕੇ ਖਰੀਦੋ। ਜਿਸ ਹਿਸਾਬ ਨਾਲ ਵੀ ਇਹਨਾਂ ਦੇ ਵਿੱਚ ਇੱਕ ਬਲੈਕ ਰੰਗ ਵੀ ਆਉਂਦਾ ਨਾ ਜੀ?
ਇਹਦੇ ਵਿੱਚ ਬਲੈਕ ਕਲਰ ਆਂਦਾ, ਵਾਈਟ ਕਲਰ ਆਂਦਾ।
ਜੀ
ਇਹ 'ਚ ਇੱਕ ਨਾ ਨਿਊ ਕਲਰ ਐਡ ਕੀਤਾ ਆ ਹੁਣ ਏਜੰਸੀ ਨੇ, ਉਹ ਕੰਪਨੀ ਨੇ, Huandai ਨੇ।
ਜੀ
ਜਿੱਦਾਂ ਫੌਜੀ ਰੰਗ ਕਾਰ ਆਂਦੀ ਸੀ ਨਾ ਪਹਿਲੀ, ਰੇਂਜਰ ਖਾਕੀ ਰੰਗ ਆ, ਉਹ ਇਹਦੇ ਵਿੱਚ ਹੁਣ creta 'ਚ ਨਿਊ ਐਡ ਕੀਤਾ ਰੇਂਜਰ ਖਾਕੀ ਰੰਗ 'ਚ।
ਅੱਛਾ ਅੱਛਾ ਹਾਂ ਹੂੰ ਵਾਹ ਜੀ ਵਾਹ। ਸ਼ੇਅਰ ਕਰਿਓ ਮਿੱਤਰੋ ਦੱਬ ਕੇ ਜੇ ਵੀਡੀਓ ਘੈਂਟ ਲੱਗੀ। ਮੈਨੂੰ ਲੱਗਦਾ ਤੁਹਾਨੂੰ ਯਾਰ ਵੀਡੀਓ ਘੈਂਟ ਹੀ ਲੱਗੀ ਹੋਊਗੀ। ਸ਼ੇਅਰ ਕਰਿਓ। ਬਹੁਤ ਬਹੁਤ thank you ਵੀਰੇ, ਰਵੀ ਵੀਰੇ, ਤੁਹਾਡਾ ਬਹੁਤ ਬਹੁਤ ਧੰਨਵਾਦ ਯਾਰ, ਤੁਸੀਂ ਇੰਨੀ ਸਟੱਡੀ ਕਰਕੇ ਸਾਨੂੰ ਦੱਸਿਆ।
ਬਹੁਤ ਬਹੁਤ thank you ਭਾਈ
Thank you.
thank you sir.